ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਚੀਮਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਆਏ ਆ ਤੇ ਸਤਨਾਮ ਸਿੰਘ ਹੋਣੀ ਵੀਰ ਗੱਡੀਆਂ ਵਾਲੇ, ਟਰੱਕਾਂ ਵਾਲੇ, ਗੱਡੀਆਂ ਵਾਲੇ ਵੱਜਦੇ ਆ ਦੋਸਤੋ। ਕੋਈ ਵੀਰ ਜਦੋਂ ਚੀਮੇ ਪਿੰਡ ਤੁਸੀਂ ਵਿਜ਼ਿਟ ਕਰੋਗੇ ਤੇ ਨਾਰਮਲੀ ਤੁਹਾਨੂੰ ਜਿਹੜੀ ਦੋਸਤੋ ਪਹੁੰਚ ਆ ਇਸ ਘਰੇ ਕਰਵਾ ਦੇਣਗੇ, ਜਿਸ ਤੋਂ ਵੀ ਤੁਸੀਂ ਪੁੱਛੋਗੇ। ਅੱਜ ਸੈਕਿੰਡ ਵੀਡੀਓ ਆ, ਦੂਜੀ ਵੀਡੀਓ ਆਪਾਂ ਇਸ ਘਰ ਤੋਂ ਬਣਾ ਰਹੇ ਆ। ਪਹਿਲੀ ਵੀਡੀਓ ਬਣਾਈ ਸੀ, ਉਹਦੇ ਵਿੱਚ ਵੀ ਤੁਹਾਨੂੰ ਪੰਜ ਚਾਰ ਨਗ ਆਪਾਂ ਦਿਖਾਏ ਸੀਗੇ ਤੇ ਜ਼ਿਆਦਾਤਰ ਵਹਿੜਾਂ ਵੀਰ ਲੈ ਕੇ ਆਉਂਦਾ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 5 ਨਗ ਤੁਹਾਨੂੰ ਦਿਖਾਉਣੇ ਆ। ਚਾਰ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਵਹਿੜਾਂ ਦਿਖਾਵਾਂਗੇ, ਇੱਕ ਗੱਭਣ ਆ, ਬਿਲਕੁਲ ਭਾਅ ਪੜਤੇ ਵਾਲੀ ਵਹਿੜ ਹੋਊਗੀ ਜਿਹੜੀ ਗੱਭਣ ਤਿਆਰੀ ਵਾਲੀ ਵਹਿੜ ਤੁਹਾਨੂੰ ਦਿਖਾਉਣੀ ਹੈ। ਪਸ਼ੂ ਵੈਸੇ ਜਿੰਨੇ ਵੀ ਦਿਖਾਉਣੇ ਆ ਸਾਰੇ ਰੇਟ ਵਾਜਬ ਹੋਣਗੇ, ਜਾਇਜ਼ ਰੇਟ ਹੋਣਗੇ। ਸੋ ਬਾਕੀ ਜਿਹੜੇ ਮੇਰੇ ਵੀਰ ਨੂੰ ਜਿਹੜਾ ਵੀ ਐਨੀਮਲ ਪਸੰਦ ਆਊਗਾ, ਇੱਥੇ ਆਣ ਕੇ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਹੈ ਜੀ। ਕੋਈ ਗੱਭਣ ਲੈ ਕੇ ਜਾਂਦਾ ਤੇ ਤਿੱਪ ਕੇ ਆਪਣੀ ਚੌਂ ਥਣਾਂ ਦੀ ਭਰਾ ਕੇ ਤਸੱਲੀ ਜ਼ਰੂਰ ਕੀਤੀ ਜਾਵੇ। ਸੋ ਪੱਟੀ ਤੋਂ ਕੋਈ ਵੀਰ ਆ ਰਿਹਾ ਜਾਂ ਭਿੱਖੀਵਿੰਡ ਵਾਲੀ ਸਾਈਡ ਤੋਂ ਜਾਂ ਮੋਗੇ ਜਾਂ ਆਪਣੇ ਮਾਲਵੇ ਚੋਂ ਆ ਰਿਹਾ, ਕੋਈ ਦੁਆਬੇ ਚੋਂ ਆ ਰਿਹਾ, ਤੇ ਹਰੀਕੇ ਪੱਤਣ ਤੋਂ ਦੋਸਤੋ ਜਦੋਂ ਆਪਾਂ ਪੱਟੀ ਮੋੜ ਆਉਣੇ ਆ, ਠੀਕ ਹੈ ਜੀ, ਪੱਟੀ ਮੋੜ ਤੋਂ ਪਹਿਲਾਂ ਬ੍ਰਿਜ ਆਉਂਦਾ, ਠੀਕ ਹੈ ਜੀ, ਨਵਾਂ ਪੁਲ ਆਉਂਦਾ, ਉੱਥੋਂ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ ਕਿ ਸੜਕ ਜਿਹੜੀ ਨਿਕਲਦੀ ਹੈ ਚੀਮਾ ਬਰਵਾਲਾ ਦੁੱਬਲੀ ਤੋਂ ਹੁੰਦੀ ਹੋਈ ਕੋਟ ਬੁੱਢਾ ਸਿੱਧੀ ਇਹ ਖੇਮਕਰਨ ਜਾਂਦੀ ਆ। ਸੋ ਪਹਿਲਾ ਪਿੰਡ ਆ ਚੀਮਾ ਤੇ ਬਰਵਾਲਾ, ਸੈਦੋਂ, ਜੋੜ ਸਿੰਘ ਵਾਲਾ, ਦੁੱਬਲੀ, ਇਹ ਪਿੰਡ ਬਿਲਕੁਲ ਨੇੜੇ ਨੇੜੇ ਆ। ਬਾਕੀ ਪੂਰੀ ਡਿਟੇਲ ਆਪਾਂ ਵੀਰ ਸਤਨਾਮ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਆਓ ਚੱਲਦੇ ਆ ਵਧੇਰੇ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸੰਧੂ ਸਾਹਿਬ, ਠੀਕ ਠਾਕ ਹੋ?
ਬਹੁਤ ਵਧੀਆ ਵੀਰ ਜੀ, ਠੀਕ ਠਾਕ, ਚੰਗੇ, ਬਹੁਤ ਵਧੀਆ ਜੀ।
ਹਾਂ, ਚੜ੍ਹਦੀ ਕਲਾ ਜੀ।
ਅੱਛਾ ਵੀਰ ਜੀ, ਅੱਜ ਆਪਣੇ ਕੋਲ ਜਿੱਦਾਂ ਜ਼ਿਕਰ ਕੀਤਾ ਟੋਟਲ 5 ਕ ਵਹਿੜਾਂ ਨੇ।
ਹਾਂਜੀ, ਪੰਜ ਵਹਿੜਾਂ ਸੰਧੂ ਸਾਹਿਬ ਆਪਣੇ ਕੋਲ।
ਹਾਂਜੀ।
ਤੇ ਉਦਣ ਵੀਡੀਓ ਪਾਈ ਸੀ ਤੇ ਕਈ ਵੀਰ ਆਂਦੇ ਸੀ ਵੀ ਕੋਈ ਮਾਤੜ ਦੇ ਨਿੱਕੇ ਨਿੱਕੇ ਰੇਟ ਵਾਲੀਆਂ ਲਿਆਓ।
ਆ ਬਿਲਕੁਲ।
ਤੇ ਆਪਾਂ ਅੱਜ ਕੋਈ ਬਹੁਤ ਹੀ ਨਿੱਕੇ ਰੇਟ ਦੀ ਵੀ ਲਿਆਂਦੀ ਆ, ਕੋਈ ਹੋਊਗੀ 2-4 ਦਿਨ ਚ ਸੂਪੂਗੀ ਜਾਂ 10 ਦਿਨ ਲੈ ਜਾਊਗੀ।
ਠੀਕ ਹੈ ਜੀ।
ਤੇ ਚੰਗੇ ਦੁੱਧ ਵਾਲੀਆਂ ਤੇ ਵਾਜਬ ਰੇਟ 'ਚ ਆ।
ਠੀਕ ਹੈ ਜੀ।
ਆਪਾਂ ਵੀ ਰੇਟ ਬਹੁਤਾ ਨਹੀਂਗਾ ਤੇ ਚੰਗੇ ਦੁੱਧ ਵਾਲੀਆਂ ਵਾ, ਜਿੰਨਾ ਦੁੱਧ ਆਖਾਂਗੇ ਵੀਰ ਕੋਈ ਭਾਵੇਂ ਦੋਵੇਂ ਟਾਈਮ ਚੁਆਈ ਕਰਾ ਦਿਆਂਗੇ।
ਹਾਂਜੀ। ਠੀਕ ਹੈ ਜੀ।
ਹਾਂਜੀ, ਕੰਡੇ ਤੇ ਚਖਾ ਦਿਆਂਗੇ।
ਅੱਛਾ ਵੀਰ ਜੀ, ਬਾਕੀ ਚੁਆਈਆਂ ਚੁਈਆਂ ਦੀਆਂ ਜਿਹੜੀਆਂ ਬਿਲਕੁਲ ਓਕੇ ਨੇ ਰਿਪੋਰਟਾਂ?
ਬਿਲਕੁਲ ਓਕੇ ਆ ਜੀ, ਓਕੇ ਆ ਸਾਰੀਆਂ ਗਾਵਾਂ ਐ ਪੋਲੀਆਂ, ਤੇ ਕੋਈ ਵੀ ਵੀਰ ਆ ਦੋਵੇਂ ਟਾਈਮ ਆਣ ਕੇ ਤੇ ਇੱਥੇ ਚੋਲੇ, ਦੁੱਧ ਵੀ ਬਣਾ ਦਿਆਂਗੇ ਤੇ ਆਪਦੀ ਥਣਾਂ ਦੀ ਵੀ ਟਿੱਪ ਕੇ ਆਪਦੀ ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰੇ।
ਹਾਂ ਹਾਂ, ਤਸੱਲੀ ਕਰ ਲਈ।
ਹਾਂਜੀ।
ਠੀਕ ਹੈ ਜੀ। ਲਓ ਵੀ ਵੀਰ, ਨਾਲ ਦੀ ਨਾਲ ਹੀ ਆਪਾਂ ਸ਼ੁਰੂਆਤ ਕਰ ਦਈਏ।
ਹਾਂਜੀ।
ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਵੈੜ ਤੋਂ ਕਰ ਲੈਂਦੇ ਆ।
ਹਾਂਜੀ।
ਇਸ ਵੈੜ ਦੀ ਡਿਟੇਲ ਕੀ ਹੈ? ਸੂਆ ਦੱਸ ਦਈਏ ਇੱਕ ਤੇ ਇੱਕ ਸਮਾਂ ਦੱਸ ਦਈਏ, ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹ ਸੂਆ ਇਹ ਜੀ ਦੂਜੇ ਸੂਏ ਆ ਅਸੀਂ ਲਿਆਂਦੀ, ਤੇ ਇਹ ਵੈੜ ਵੇਖੋ ਜੀ ਕੱਦ ਤੇ ਆ ਨਿੱਕਾ, ਤੇ ਜਿੱਦਣ ਇਹ ਸੂਈ ਸੀ ਤੇ ਬੌਲਾ ਦੇ ਨੇ ਦਿੱਤਾ 2 ਕਿਲੋ, ਤੇ ਨਾਲ ਦਾ ਵੀ ਬੌਲਾ 2 ਕਿਲੋ ਆ।
ਓਕੇ। ਹਾਂਜੀ ਜੀ।
ਤੇ ਪਰ ਐ ਵੇਲੇ ਸੰਧੂ ਸਾਹਿਬ ਇਹ ਜਿੰਨੀ ਨਿੱਕੀ ਆ, ਉਹ ਤੁਸੀਂ ਉਹ ਭਾਊ ਨੋਕਸੋਂ ਦੀ ਵੀਡੀਓ ਤੁਸੀਂ ਬਣਾਈ, ਉਹ ਆਂਦਾ ਸੰਧੂ ਸਾਹਿਬ ਵੇਖੋ ਇਹਦਾ ਬਲੈਡਰ ਸਾਨੂੰ ਸਮਝ ਨਹੀਂ ਲੱਗਦੀ ਵੀ ਇਹ ਦੁੱਧ ਦੇਈ ਕਿੱਥੇ ਜਾਂਦੀ ਆ, ਤੇ ਉਹਦੇ ਵਾਲਾ ਕੰਮ ਹੀ ਆ ਇਹਦਾ ਵਾ।
ਆਹ ਆਹ ਕਿੱਥੋਂ ਕੱਢੀ ਆਉਂਦੀ ਦੁੱਧ? ਆਹ
ਤੇ ਹੁਣ ਇਹਦੇ ਥੱਲੇ 14 ਲੀਟਰ ਦੁੱਧ ਜਿਹੜਾ ਵਾ ਅਸੀਂ ਚੋਣ ਡਏ ਆ।
ਆਹ
ਇਹਨੂੰ ਅੱਜ ਪੰਜਵਾਂ ਦਿਨ ਹੋ ਗਿਆ।
ਪੰਜਾਂ ਦਿਨਾਂ ਦੀ ਸੂਈ ਹੈ।
ਹਾਂਜੀ, ਪੰਜਾਂ ਦਿਨ, ਸਵੇਰੇ 6 ਦਿਨ ਹੋ ਗਏ ਆ।
ਆਹ ਦੋਵੇਂ ਦੋਵੇਂ
ਤੇ ਇਹਨੂੰ ਇੱਥੇ ਸੂਈ ਨੂੰ।
ਇਹਦਾ ਮਗਰ
ਥਣਾਂ ਬੱਚਾ ਹੀ ਆ ਅਗਲੇ ਨਾਲ ਅਗਲਾ।
ਉਹ ਥਣਾ ਇਹਦੇ ਮਗਰ ਬੱਚਾ, ਦੋਵਾਂ ਥਾਂ ਬਗਲੇ ਨਾਲ ਅਗਲਾ ਚੋਲਾ, ਮਗਲੇ ਮਗਰ ਚੋਲਾ ਐਂ ਕਰਕੇ।
ਵੱਛਾ ਜੀ ਆ ਵਾ, ਇਹਦਾ ਨਾਲ ਨਾੜੂ ਆ ਵੇਖੋ, ਆ ਨਾੜੂ ਨਾਲ ਨਾਲ
ਲਓ ਜੀ, 5 ਦਿਨਾਂ ਦੀ ਦੋਸਤੋ ਇਹ ਸੂਈ ਆ। ਆਹ
ਸੰਧੂ ਸਾਹਿਬ
ਬੰਨਿਆ।
ਨਾੜੂ ਆ ਬਿਲਕੁਲ ਬੱਚੇ ਦੇ ਨਾਲ,
ਵੇਖੋ, ਕੋਈ ਵੰਗਾ
ਹਾਂਜੀ ਹਾਂਜੀ, ਨਾਲ
ਇਹ ਬੱਚਾ ਹੈ
ਪਾਉਣ ਦੀ ਲੋੜ ਨਹੀਂ, ਬਿਲਕੁਲ
ਹਾਂਜੀ ਹਾਂਜੀ ਇਸੇ ਵੈੜ ਦਾ।
ਇਸੇ ਵੈੜ ਦੇ। ਤੇ ਬਾਕੀ ਲਿਆਓ ਵੀਰ
ਇਹੋ ਜਿਹਾ ਜਾਨਵਰ
ਤੇ
ਖੋਲ ਕੇ ਦਿਖਾ ਦਈਏ।
ਕਰਮ ਵਾਲਾ ਮਿਲਦਾ। ਲਿਆਓ।
14 ਕਿਲੋ ਦੋਸਤੋ ਕੋਈ ਕੱਚਾ ਬੋਲਾ ਕੋਈ ਦੁੱਧ ਮੰਨ ਲਏ, ਠੀਕ ਆ।
ਤੇ ਅੱਜ ਸੰਧੂ ਸਾਹਿਬ ਸਵੇਰੇ ਕੋਈ ਆਖੇ ਵੀ ਚਵਾਈ ਨਹੀਂ ਕੀਤੀ, ਦੁੱਧ ਪਾ ਆਏ ਆ।
ਹਾਂਜੀ
ਜੇ ਕਿਸੇ ਨੇ ਵੀਡੀਓ ਦੇਖਣੀ ਹੋਵੇ ਵੀਰ ਨੇ ਤੇ
ਹਾਂਜੀ, ਆਹ ਦੇਖੋ ਜੀ, ਠੀਕ ਆ। ਸੋ ਥੱਲੇ ਲੇਵੇ ਦੀ ਦੋਸਤੋ ਵਿਖਾਲੇ ਵਖੂਲੇ ਵਾਲੇ ਪਾਸਿਓਂ ਪੂਰੀ ਸਾਫ ਸੁਥਰੀ ਹੈ, ਠੀਕ ਆ।
ਇੱਜੇ ਇੱਜੇ ਫੜ ਕੇ ਸੱਜੇ ਜੋ ਤੁਹਾਨੂੰ ਵੀਡੀਓ 'ਚ ਲਿਆਉਣੇ ਆ,
ਆਹ ਲਓ ਜੀ, ਸੋ ਹਵਾਨਾ ਲੇਵਾ ਬਹੁਤ ਵਧੀਆ, ਲਿਆਓ ਜੀ। ਹਵਾਨਾ ਲੇਵਾ ਬਹੁਤ ਸੋਹਣਾ, ਬਖਾਲਾ ਬਖੂਲਾ ਬਹੁਤ ਆ, ਥਣ ਲੰਬਾ ਪੂਰਾ।
ਲੈ ਆਉਣੀ ਇਹਨੂੰ ਮੋੜ ਕੇ।
ਸੋ ਹੱਥੀ ਚਵਾਈ ਦਾ ਥਣ।
ਅਰੇ ਇੱਥੇ ਆ ਜਾਓ, ਕੁਰਸੀਆਂ ਆ ਮੰਜਾ ਉੱਥੇ ਲੈ ਆਉਣਾ ਸੀ, ਇੱਕ ਲੋਣਾ ਉਤਰਾਂ ਦੇ ਆ ਜਾਓ।
ਹਾਂਜੀ, ਠੀਕ ਆ ਜੀ। ਸੋ ਥਣ ਜਿਹੜਾ ਦੋਸਤੋ ਹੱਥੀ ਚਵਾਈ ਵਾਲਾ, ਸੋ ਫਾੜੀ ਵਾਲਾ ਚੱਡਾ ਲੇਵਾ। ਤੇ 14 ਕਿਲੋ ਤੋਂ ਹੁਣ ਜਿਹੜੀ ਦੋਸਤੋ ਸਟਾਰਟਿੰਗ ਹੋਈ ਆ, ਤੇ ਹੁਣ ਤਕਰੀਬਨ ਕੋਈ ਬੌਲੇ ਤੋਂ ਬਾਹਰ ਦੁੱਧ ਜਿਹੜਾ ਬਣਨ ਲੱਗ ਪਿਆ, ਤੇ 14 ਕਿਲੋ ਦੁੱਧ ਮੰਨ ਕੇ ਜਿਹੜਾ ਤੁਸੀਂ ਕੋਈ ਸੌਦਾ ਕਰ ਲਿਓ।
ਹਾਂਜੀ
ਸੋ ਬਖਾਲਾ ਬਖੂਲਾ ਕਰਮ ਵਾਲੀ ਨੂੰ, ਠੀਕ ਆ ਜੀ।
ਸੰਧੂ ਸਾਹਿਬ ਥਣ ਵੇਖੋ, ਇਹਦਾ ਮਈਆਂ ਵਾਲਾ ਥਣ ਲੱਗਾ।
ਤਾਂ ਪੂਰਾ ਜਿਹੜਾ ਦੋਸਤੋ ਬਲੈਡਰ ਬੰਨੀ ਖੜੀ ਕਰਮ ਵਾਲੀ, ਅੱਗੇ ਪਿੱਛੇ ਦੀ ਬਿਲਕੁਲ ਸੇਮ ਹੀ ਆ, ਜਿੰਨਾ ਅੱਗੇ ਲੇਵਾ ਓਨਾ ਹੀ ਪਿੱਛੇ।
ਹਾਂਜੀ, ਬਾਕੀ ਸੀਲ ਸਵਾਊ ਪੂਰੀ ਸੰਧੂ ਸਾਹਿਬ, ਜਿਸ ਤਰ੍ਹਾਂ ਮਰਜ਼ੀ ਭਾਵੇਂ ਕੋਈ ਬੱਚਾ ਜਵਾਨ ਜਨਾਨੀ ਬਹਿ ਰਿਹਾ, ਵੇਖੋ ਕੋਈ ਨਹੀਂ ਵਿਚਾਰੀ।
ਲਓ ਜੀ, ਆ ਕੋਈ ਨਿੰਦ ਵਿਚਾਰ ਨਹੀਂ ਗੀ।
ਨਾ ਆ ਸਵੇਰੇ ਚਵਾਈ ਵੀ ਕੀਤੀ ਆ, ਨਾ ਆਖੇ ਵੀਰ ਕੋ ਚਵਾਈ ਨਹੀਂ ਕੀਤੀ, ਸਾਡੇ ਕੋਲ ਦੁੱਧ ਦੀ ਪਰਚੀ ਵੀ ਹੈਗੀ ਆ, ਤੇ ਆਖੋਗੇ ਤੇ ਵੀਡੀਓ 'ਚ ਵੀ ਵਿਖਾ ਦਿਆਂਗੇ।
ਆ
ਸਵੇਰੇ ਚੋ ਕੇ 6:30 7 ਵਜੇ ਅਸੀਂ ਚੋ ਕੇ ਤੇ ਦੁੱਧ ਪਾਏ।
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਸੀਲ ਸਵਾਊ ਵੇਖੋ।
ਠੀਕ ਹੈ ਜੀ।
ਹਾਂਜੀ, ਪਾਓ ਤੇ ਨਾ ਪਾਓ, ਇਹਨੂੰ ਕੋਈ ਲੋੜ ਨਹੀਂ ਕਿ ਜੇ ਵੰਗਾ ਮਰਜ਼ੀ ਅਗਲਾ ਪਾਲੇ, ਮਰਜ਼ੀ ਅਗਲਾ ਨਾ ਪਾਲੇ।
ਹਾਂ ਠੀਕ ਆ। ਅੱਛਾ, ਤੇ ਵੀਰ ਜੀ ਦੀ ਡਿਮਾਂਡ ਕੀ ਕਰਦੇ ਪਏ ਜੀ?
ਹਾਂਜੀ, ਡਿਮਾਂਡ ਇਹਦੀ ਸੰਧੂ ਸਾਹਿਬ ਹੈ, ਭਾਵੇਂ ਜੇ ਦੁੱਧ ਦੇ ਹਿਸਾਬ ਨਾਲ ਤੇ ਇਹਦਾ 50,000 ਮੰਗ ਲਓ, ਪਰ ਇਹ ਆ ਵੀ ਆਪਾਂ ਹਾਂ ਨਾ ਦੀ ਗੱਲ 47 ਦੀ ਦੇ ਦਿਆਂਗੇ।
ਆਹ 47,000 ਦੀ।
ਹਾਂਜੀ, ਹੋਰ ਅਸੀਂ 45 ਦੀ ਦੇ ਦਿਆਂਗੇ।
ਠੀਕ ਹੈ ਜੀ।
ਜੇ ਕੋਈ ਵੀਰ ਕੋਈ ਫੋਨ ਕਰੇ 45,000 ਦੀ ਦੇ ਦਿਆਂਗੇ।
ਚਲੋ ਆਹ ਵੀ ਪੂਰੀਆਂ ਹੁਣ ਤੱਕ ਕਸਰਾ ਕੁਸਰਾ ਕੱਢਤੀਆਂ ਹੈ।
ਹਾਂਜੀ ਹਾਂਜੀ, ਪੂਰੀਆਂ ਦੁੱਧ ਵੱਲੋਂ ਵੇਖੋ, ਜੇ ਦੁੱਧ ਵੱਲੋਂ ਵੇਖੀਏ ਤੇ ਫਿਰ ਤੁਹਾਨੂੰ ਪਤਾ ਹੀ ਤੁਸੀਂ ਵੀਡੀਓ ਬਣਾਉਂਦੇ ਰਹਿੰਦੇ ਰੋਜ਼ ਵੀ।
ਹਾਂ ਲਓ ਦੋਸਤੋ, ਹਾਂ ਨਾ ਜਿਹੜੀ ਇਹ 45,000 ਦੀ ਆ, ਤੇ ਵਿੱਚੋਂ ਚਲੋ ਹੋਰ ਵੀ ਮਾਨਤਾਨ ਆਪਣੇ ਆ, ਨਹੀਂ ਨਹੀਂ ਆਪਣੇ ਭੈਣ ਭਰਾਵਾਂ ਨੇ ਲੈ ਕੇ ਜਾਣੀ ਆ, ਹੋਰ ਵੀ ਕਰਦੇ ਆ ਜੀ ਬਾਈ।
ਹਾਂਜੀ, 45,000 ਦੀ ਕੋਈ ਛੋੜ ਛਾੜ ਕਰ ਦਿਆਂਗੇ, ਮਾਨਤਨ ਕਰਾਂਗੇ ਵੀਰ ਦਾ ਜੇ ਕੋਈ ਆਵੇ ਤੇ ਮਾਨਤਨ ਕਰ ਦਿਆਂਗੇ।
ਹਾਂ
ਦੁੱਧ ਵੱਲੋਂ ਜਿੰਨਾ ਸੰਧੂ ਸਾਹਿਬ ਆਖਿਆ ਦੋਵੇਂ ਟਾਈਮ ਵੀਰ ਨੂੰ ਕੰਡੇ ਤੇ ਚਖਾ ਦਿਆਂਗੇ।
ਆ ਆ ਬਿਲਕੁਲ ਜੀ ਬਿਲਕੁਲ, ਜਿੱਦਾਂ ਵੀ ਤਸੱਲੀ।
ਹਾਂਜੀ, ਆਪਦੇ ਹੱਥੀਂ ਵੀਰ ਚਵਾਵੇ ਤੇ ਚਵਾਈ ਕਰੇ।
ਆ
ਉਦੋਂ ਹੀ ਤੁਸੀਂ ਵੀਡੀਓ ਪਾਈ ਤੇ ਵੀਰ ਦੋਵੇਂ ਟਾਈਮ ਦੇਰ ਸਾਹਿਬ ਦੇ ਆਏ ਚੋ ਕੇ, ਅਸੀਂ 10 ਲੀਟਰ ਆਖਿਆ, 10.5 ਲੀਟਰ ਨਿਕਲਿਆ, ਉਹ ਉਦੋਂ ਹੀ ਸੰਧੂ ਸਾਹਿਬ ਗਾਂ ਲੈ ਗਏ।
ਹਾਂਜੀ, ਹਾਂ ਚੰਗੀ ਗੱਲ ਆ
ਹਾਂਜੀ ਹਾਂਜੀ, ਇੱਕ ਅੰਮ੍ਰਿਤਸਰੋਂ ਆਏ ਵੀਰ ਐਚ ਐਫ ਗਾਂ ਸੀ, ਉਹ ਵੀ ਚੋ ਕੇ ਉਹਨਾਂ ਵੀ ਉਦੋਂ ਹੀ ਸੌਦਾ ਹੀ ਆ ਦੁੱਧ ਵੇਚ ਲਿਆ।
ਵੀ ਆਪਦੀ ਤਸੱਲੀ ਕਰਕੇ ਲੈ ਕੇ ਗਏ ਆ ਵੀਰ, ਬਹੁਤ ਵਧੀਆ ਗੱਲ ਆ, ਚੰਗੀ ਗੱਲ ਆ।
ਹਾਂਜੀ, ਤਸੱਲੀ ਕਰਕੇ ਹੱਥੀਂ ਦੁੱਧ ਚੋਏ। ਹਾਂਜੀ ਹਾਂਜੀ ਹਾਂਜੀ
ਸੋ ਕੋਈ ਆਪਾਂ ਤਾਂ ਹਰ ਵਾਰ ਕਹਿੰਦੇ ਵੀ ਆਓ ਪੈਸੇ ਖਰਚ ਕਰਨੇ। ਅੱਛਾ ਤੇ ਵੀਰ ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਗਈ ਹੈ ਜਰਸੀ ਕ੍ਰਾਸ ਵਿੱਚ ਵੱਡੀ ਬੈੜ,
ਹਾਂਜੀ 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 ਹਾਂਜੀ, ਜਰਸੀ ਕ੍ਰਾਸ ਇਹ ਵੱਡੀ ਆ ਸੰਧੂ ਸਾਹਿਬ, ਇਹ ਸਿਰਫ ਇੱਕ ਜਿਹੜਾ ਇਹ ਬਹਾਨੇ ਦੀ ਬਾਈ ਮਾੜੀ ਜੀ ਚੁੱਕਦੀ ਆ।
ਇੱਕ ਸਾਈਡ ਨੱਕਾ ਭੰਨਦੀ ਹੈ ਨਾ ਜੀ।
ਹਾਂਜੀ, ਨੱਕਾ ਭੰਨਦੀ ਆ।
ਤੇ ਦੁੱਧ ਕਿੰਨਾ ਇਸ ਵਕਤ?
ਬਾਕੀ ਦੁੱਧ ਇਹਦੇ ਥੱਲੇ ਸੰਧੂ ਸਾਹਿਬ 20 ਲੀਟਰ ਦੁੱਧ ਇਹਦੇ ਥੱਲੇ।
20 ਲੀਟਰ।
ਹਾਂਜੀ, 19-20 ਲੀਟਰ ਦੁੱਧ ਦੋਵੇਂ ਟਾਈਮ ਵੀਰ ਕੋਈ ਸਾਨੂੰ ਫੋਨ ਲਾ ਕੇ ਦੋਵੇਂ ਟਾਈਮ ਚਵਾ ਕੇ ਇੱਥੇ ਚਵਾ ਦਿਆਂਗੇ।
ਹਾਂਜੀ ਹਾਂਜੀ ਹਾਂਜੀ।
19-20 ਲੀਟਰ ਦੁੱਧ ਇਹਦੇ ਇਹਨੂੰ ਦਿਨ ਹੋ ਗਏ ਜੀ 20 20-22 ਦਿਨ ਹੋ ਗਏ ਸੂਈ।
ਅੱਜ ਦਿਨ ਕਿੰਨੇ ਹੋ ਗਏ ਨੂੰ ਸੂਈ ਨੂੰ? ਵੀ ਇੰਨੇ ਹੀ ਦਿਨ ਹੋ ਗਏ ਤੇ ਇੰਨੇ ਹੀ ਕਿਲੋ ਦੁੱਧ।
ਹਾਂਜੀ, ਇੰਨੇ ਕਿਲੋ ਦੁੱਧ ਆ।
ਹਾਂ,
ਇਹ ਹੁਣ ਮੈਲਾ ਮੂਲਾ ਸੁੱਟ ਕੇ ਤੁਹਾਨੂੰ ਪਤਾ ਸੰਧੂ ਸਾਹਿਬ ਇੰਨੇ ਕੁ ਦਿਨਾਂ ਚ ਖੁੱਲਦੀਆਂ ਗਾਵਾਂ।
ਬਿਲਕੁਲ ਬਿਲਕੁਲ।
ਜਿਹਦੇ ਘਰੋਂ ਲਿਆਂਦੀ ਉਹਨੇ 25 ਲੀਟਰ ਦੁੱਧ ਦਊਗੀ ਇਹ।
ਹਾਂਜੀ, ਲਿਆਓ ਜੀ। ਸੂਆ ਹੋਊਗੀ ਜਾਂ ਤੀਜਾ ਜਾਂ ਕਿੰਨਵਾਂ ਜੀ?
ਤੇ ਇਹ ਤੀਜਾ ਸੂਆ ਜੀ ਸੰਧੂ ਸਾਹਿਬ, ਤੀਜਾ ਸੂਆ, ਚੰਗੀ ਗਾਂ ਤਗੜੀ।
ਅੱਛਾ, ਲਓ ਜੀ, ਲਓ ਵੀ ਦੋਸਤੋ, ਠੀਕ ਆ ਜੀ। ਸੋ ਫੇਸ ਕੁਆਲਿਟੀ ਆ, ਬਾਕੀ ਰੰਗ ਪ੍ਰਿੰਟ ਡੱਬੀ ਆ, ਠੀਕ ਆ ਜੀ। ਕੱਦ ਕੁੱਦ ਪੂਰਾ ਵੱਡਾ, ਫੁੱਲ ਵੱਡੇ ਕੱਦ ਬੁੱਤ ਵਿੱਚ ਆ। 20 ਕਿਲੋ ਦੁੱਧ, 20 ਦਿਨਾਂ ਦੀ ਸੂਈ।
ਹਾਂਜੀ
ਮਗਰ ਬੱਚਾ ਦੱਸਦਾ।
ਹਾਂਜੀ ਹਾਂਜੀ, ਬੱਚਾ ਸੰਧੂ ਸਾਹਿਬ, ਚੋਈ ਆ ਸਵੇਰੇ, ਨਾ ਚੋਈ ਹੋਵੇ ਤੇ ਤੁਰਿਆ ਨਾ ਜਾਵੇ ਇਹ ਤੋਂ।
ਹਾਂਜੀ ਹਾਂਜੀ। ਲਓ ਵੀ ਦੋਸਤੋ, ਬਖਾਲਾ ਕਰੋ ਤੁਸੀਂ ਨੋਟ, ਲੰਬਾ ਥਣ। ਇੱਕ ਪਾਸੇ ਵੀਰ ਨੇ ਦੱਸਿਆ ਨੁੱਕਾ ਭੰਨਦੀ ਆ, ਠੀਕ ਆ ਜੀ। ਤੇ ਇੱਕ ਬੰਨੇ ਨਾਰਮਲ ਜੀ ਸਾਈਡ ਤੁਹਾਨੂੰ ਨਜ਼ਰ ਆਊਗੀ, ਪਰ 20 ਕਿਲੋ ਧਾਰਾਂ ਦੇ ਥੱਲੇ ਜਿਹੜੀਆਂ ਹਾਜ਼ਰ ਨੇ। ਕੱਦ ਬੁੱਤ ਪੂਰਾ ਵੱਡਾ। ਸੋ ਬਖਾਲੇ ਤੋਂ ਵੈਸੇ ਤੁਸੀਂ ਇਹ ਜੱਜਮੈਂਟ ਕਰ ਲਓਗੇ, ਠੀਕ ਆ। ਸੋ ਬਖਾਲਾ ਸੋਹਣਾ, ਵੱਡੀ ਕੱਦ ਕਾਠੀ। ਹਾਂ, ਲਿਓ ਜੀ, ਮੋੜ ਦੋ।
ਇੱਥੇ ਡੱਕ ਨਹੀਂ ਭਾਵੇਂ। ਸੰਧੂ ਸਾਹਿਬ ਸੀਲ ਸਵਾ ਪੂਰੀ ਆ।
ਆਹ
ਵੇਖੋ ਜਿਸ ਤਰ੍ਹਾਂ ਮਰਜ਼ੀ ਕੋਈ ਜੇ ਵੀਰ ਨੇ ਥਾਣ ਜੋ ਮਰਜ਼ੀ ਭਾਵੇਂ ਥੱਲੇ ਬਹਿ ਜਾਓ, ਜਵਾਕ ਬਹਿ ਜਾਏ, ਇਹ ਨਹੀਂ ਵੀ ਸਵੇਰੇ ਚੋਈ ਆ ਜਾਂ ਗਾਵਾਂ ਦੇ ਵਿੱਚ।
ਲੈ,
ਆ ਵੇਖੋ ਜਿਸ ਤਰ੍ਹਾਂ ਮਰਜ਼ੀ ਭਾਵੇਂ ਜੋ ਮਰਜ਼ੀ।
ਹੂੰ ਹੂੰ। ਲਓ ਦੋਸਤੋ, ਆਹ ਤਸੱਲੀਆਂ ਨੇ, ਠੀਕ ਆ ਜੀ।
ਹਾਂਜੀ ਹਾਂਜੀ, ਸੀਲ ਪੂਰੀ, ਜਿੱਥੇ ਮਰਜ਼ੀ ਭਾਵੇਂ ਜਵਾਕ ਬਹਿ ਜੇ।
ਇਹੋ ਜਿਹੇ ਪਸ਼ੂ ਨੂੰ ਕੋਈ ਵੰਗਾ ਨਿਆਣਾ ਪਾਉਣ ਦੀ ਵੀ ਲੋੜ ਨਹੀਂ।
ਹਾਂਜੀ, ਨਾ ਜੀ ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਪਾਉਂਦੇ ਨਹੀਂ ਕਿ ਵੰਗਾ।
ਠੀਕ ਆ ਜੀ।
ਹਾਂ, ਮਈਆਂ ਵਰਗੀ ਇਹ ਨਹੀਂ ਲੱਤ ਲੈ ਜੂਗੀ।
ਨਹੀਂ, ਬਾਕੀ ਸੀਲ ਸਾਊ ਨਾ ਕਰਮ ਵਾਲੀ ਜੇ ਬਹੁਤ ਆ।
ਹਾਂਜੀ ਹਾਂਜੀ ਹਾਂਜੀ, ਬਾਕੀ ਸਾਡਾ ਅਸੂਲ, ਅਸੀਂ ਬੱਚੇ ਨੂੰ ਦੁੱਧ ਜਿਹੜਾ ਉਹ ਬੱਠਲ ਪੁੱਠਲ ਚ ਪਿਆਉਣੇ ਆ, ਨਹੀਂ ਪਿਆਉਂਦੇ ਢੁੱਡ ਢੱਡ ਮਾਰ ਦਿੰਦੇ ਆ।
ਆ ਹਾਂਜੀ, ਇਹ ਦੰਦੀਆਂ ਦੁੰਦੀਆਂ ਜੇ ਮਾਰ ਦਿੰਦੇ ਆ।
ਹਾਂ, ਦੰਦੀ ਦੁੰਦੀ ਵੱਢ ਦਿੰਦੇ ਫਿਰ ਤੇ ਇਹ ਕੋਈ ਵੰਗਾ ਨਹੀਂ, ਸੀਲ ਪੂਰੀ ਸਾਊ।
ਹਾਂ ਬਿਲਕੁਲ।
ਹਾਂਜੀ
ਲਓ ਦੋਸਤੋ, ਢਾਂਚਾ ਢੂੰਚਾ ਜਿਹੜਾ ਇਸ ਵੈੜ ਦਾ ਤੁਸੀਂ ਵੇਖ ਲਓ, ਮਜ਼ਬੂਤ ਆ ਪੂਰੀ ਤੇ ਪੂਰੀ ਵੱਡੇ ਕੱਦ ਬੁੱਤ ਵਿੱਚ। 20 ਕਿਲੋ ਧਾਰਾਂ ਇਸ ਵਕਤ ਇਹਦੇ ਥੱਲੇ ਹਾਜ਼ਰ ਹੈ। ਤੇ ਨਾਰਮਲੀ ਸੂਈ ਨੂੰ ਵੀ ਜੇਕਰ 20 ਕੁ ਦਿਨ ਹੀ ਹੋਇਆ ਦੋਸਤੋ, ਤੇ ਗਾਂ ਦਿਨ ਫਰਕੇ ਆ ਗਏ ਤਾਂ ਦੁੱਧੋਂ ਹੋਰ ਵੀ ਥੋੜਾ ਬਹੁਤਾ ਕੋਈ ਖੇਚਲ ਕਰ ਲੇ।
ਹਾਂਜੀ ਹਾਂਜੀ ਹਾਂਜੀ, ਹੁਣ ਇਹਨਾਂ ਦਾ ਟਾਈਮ ਆ ਸੰਧੂ ਸਾਹਿਬ ਹੁਣ ਗਾੜੀ ਠੰਡ ਦਾ।
ਹਾਂਜੀ, ਠੀਕ ਹੈ ਜੀ, ਠੀਕ ਆ। ਅੱਛਾ ਵੀਰ, ਇਹ ਆਪਾਂ ਦੇ ਦਾਂਗੇ ਕਿੰਨੇ ਕੁ ਦੀ ਆਪਣੇ ਭੈਣ ਭਰਾਵਾਂ ਨੂੰ?
ਇਹ ਸੰਧੂ ਸਾਹਿਬ ਆਪਾਂ ਇਹ ਉਸ ਤਰ੍ਹਾਂ ਮੰਗਣ ਨੂੰ ਤੇ ਆਪਾਂ 55,000 ਮੰਗਦੇ ਆ, ਪਰ ਆਪਾਂ ਦੇ ਦਾਂਗੇ 53,000 ਦੀ।
ਅੱਛਾ ਜੀ, 53 ਦੀ।
ਉਹ ਜੇ ਕੋਈ ਕਸਰਾਂ ਕੁਸਰਾਂ ਤੇ ਦੱਸੋ ਕੱਢ ਦੇਣ।
ਨਹੀਂ, ਕੱਢੋ ਕੱਢ ਦੋ ਵੀ ਆਪਾਂ ਕੋਈ ਵੀਰ ਨੂੰ ਮਹਿੰਗਾ ਨਾ ਲੱਗੇ, ਹੋਰ ਵੀ ਸੌਦਾ ਹੋਰ ਕਰ ਦੋ ਮਾਨਤਾ।
ਤੇ ਹੋਰ ਮੈਂ 52 ਦੀ ਦੇ ਦਾਂਗੇ।
52 ਦੀ।
ਹਾਂ, 50 ਦੀ ਦੇ ਦਾਂਗੇ ਪੂਰੀ, ਪੂਰੀ 50 ਦੀ ਦੇ ਦਾਂਗੇ।
ਲੈ ਹਾਂ
ਤੇ ਵੀਰ ਕੋ ਫੋਨ ਕਰਕੇ ਆਵੇ, 19-20 ਲੀਟਰ ਦੁੱਧ ਆ, ਘਰ ਰੱਖਣ ਵਾਲੀ ਜਿੱਥੋਂ ਹੀ ਲਿਆਂਦੀ ਨੇ 25 ਲੀਟਰ ਦੁੱਧ ਦਊਗੀ।
ਆ।
ਤੇ ਜਿਹੜੇ ਰੁੱਖ ਤੁਰੀ ਆਉਂਦੀ ਆ ਇਹ ਦੁੱਧ ਦਊਗੀ।
ਬਾਕੀ ਵੀਰ ਸਤਨਾਮ ਜੀ, ਕੋਈ ਦੁੱਧ ਵਾਲੇ ਪਾਸੇ ਤੋਂ ਨਹੀਂ ਫਰਕ ਨਿਕਲਦਾ, ਕੋਈ 20 ਕਿਹਾ ਤਾਂ ਕੋਈ 18 17 ਨਿਕਲੇ।
ਨਾ ਜੀ ਨਾ ਨਾ ਜੀ, 19-20 ਲੀਟਰ ਦੁੱਧ ਚਖਾ ਦਿਆਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ 50,000 ਰੁਪਏ ਹੀ ਦੇ ਦਾਂਗੇ।
ਲਓ ਦੋਸਤੋ, 50,000 ਦੀ ਜਿਹੜੀ ਆ, ਹਾਂ ਨਾ ਜਿਹੜੀ।
ਹੋਰ ਵੀ ਜੇ ਕੋਈ ਵੀਰ ਮਾਨਤਾਨ ਕਰ ਦਿਆਂਗੇ, ਖੁੱਲੇ ਮਾਨਤਾਨ ਕਰ ਦਿਆਂਗੇ ਸੰਧੂ ਸਾਹਿਬ।
ਆ ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਹੋਰ ਵੀ ਪ੍ਰੇਮ ਮੁਹੱਬਤ ਨਾਲ ਜਿਹੜਾ ਕੋਈ ਮਾਨਤਾਨ ਹੋਰ ਵੀ ਛੋਟ ਛੱਪਾ ਹੋ ਜਾਊਗਾ।
ਹਾਂਜੀ ਹਾਂਜੀ, ਆਹੋ ਇਹ ਆਵੇ ਤੇ ਕਰ ਦਿਆਂਗੇ ਮਾਨਤਾਨ ਖੁੱਲਾ, ਕਿ ਦੂਰ ਨੇੜੇ ਆਉਂਦਾ ਤੇ ਮਾਨਤਾਨ ਕਰ ਦਿਆਂਗੇ ਜਿਹੋ ਜਿਹਾ ਕੋਈ ਆਖੂਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਚਵਾਈ ਚ ਵੀ ਤੁਸੀਂ ਤਾਂ ਬਾਕੀ ਆ ਤਸੱਲੀਆਂ ਕਰਾਤੀਆਂ ਤੇ ਐਨ ਪੋਲੀ ਹੈ ਬਿਲਕੁਲ ਚੋਣ ਚਾਣ ਵੀ।
ਹਾਂਜੀ ਹਾਂਜੀ, ਪੋਲੀ ਰੂ ਵਰਗੀ ਸੰਧੂ ਸਾਹਿਬ, ਐ ਪੋਲੀ।
ਠੀਕ ਆ ਜੀ। ਇਹਦਾ ਬੱਚਾ ਕੋਈ ਆਪਾਂ ਦਿਖਾ ਦਈਏ ਵੀਰਾਂ ਨੂੰ।
ਇਹਦਾ ਬੱਚਾ ਵੱਛਾ ਜੀ, ਇਹ ਆਹ ਵੱਛਾ ਇਹਦਾ, ਇਹਨੂੰ 20-22 ਦਿਨ ਹੋ ਗਏ ਸੂਈ ਨੂੰ।
ਹਾਂ, ਲਓ ਜੀ, ਆਹ ਬੱਚਾ ਜਿਹੜਾ ਦੋਸਤੋ ਬੱਚਾ ਉਹ 20-22 ਦਿਨਾਂ ਦਾ ਸੂਆ ਆ, ਪਲਿਆ ਪਲੀਤਾ ਬੱਚਾ ਵੀ
ਵੱਛਾ ਬੜਾ ਪਲਿਆ ਸੀ, ਪੂਰਾ ਨਿੱਗਰ ਵੱਛਾ ਸੀ। ਹਾਂਜੀ ਹਾਂਜੀ, ਪਲਿਆ ਕੋਈ ਗਾਂ ਜਿੱਡੀ ਮਾਂ ਓਡਾ ਹੀ ਵੱਛਾ ਹੋਣਾ ਸੀ।
ਆ। ਨਹੀਂ ਨਹੀਂ, ਬੱਚਾ ਵੀ ਚੰਗਾ, ਪੂਰਾ ਨਿੱਗਰ ਪਾਇਆ ਉਹਨੇ, ਵੱਡੀ ਆਪ ਵੱਡੀ ਆ।
ਹਾਂਜੀ ਹਾਂਜੀ ਹਾਂਜੀ, ਨਿੱਗਰ ਉਹ ਆਪ ਵੀ ਗਾਂ ਬੜੀ ਤਗੜੀ ਆ।
ਅੱਛਾ ਵੀਰ, ਆ ਤੀਸਰੇ ਨੰਬਰ ਤੇ ਆਪਣੇ ਕੋਲ ਡੱਬੀ ਆ ਗਈ ਆ ਜਿਹੜੀ
ਇਹ ਤੀਸਰੇ ਨੰਬਰ ਤੇ ਵੇਖੋ ਸੰਧੂ ਸਾਹਿਬ ਕੱਦ, ਇਹ ਵੇਖੋ ਮੇਰੇ ਮੋਢੇ ਤੇ ਹੈਂ, ਤੇ ਡਾਚੀ ਜਿਸ ਤਰ੍ਹਾਂ ਦੀ ਆ, ਡਾਚੀ ਵਰਗੀ ਗਾਂ ਵਾ।
ਫੁੱਲ ਵੱਡਾ ਆ। ਠੀਕ ਆ ਜੀ। ਆ
ਤੇ ਇਹ ਕਿਸੇ ਤੋਂ ਲਿਆਂਦੀ ਵਿਚਾਰੇ ਤੋਂ, ਤੇ ਪਰ ਹੁਣ ਕਈ ਮੇਰੇ ਵੀਰ ਜਿਹੜੇ ਪਾਉਂਦੇ ਆ ਨਾ ਵੀਡੀਓ ਜਾਂ ਕੋਈ ਡੰਗਰ ਰੱਖਦੇ ਆ, ਉਹ ਕਈ ਆ ਵੀ ਹੁਣ ਚਲੋ ਨਾਂ ਲੈਣਾ, ਅਸੀਂ ਕੈਦ ਚੋਂ ਹੀ ਛਡਾਉਂਦੇ ਜੇ।
ਆ ਆ
ਉਹਨਾਂ ਨੂੰ ਪਤਾ ਹੋਣਾ, ਅੱਜ ਸੁਣਨਗੇ ਮੇਰੀ ਵੀਡੀਓ, ਵੀ ਜਿਹੜੇ ਲਿਆਉਣੇ ਡੰਗਰ ਅਸੀਂ ਕਈ ਕੈਦ ਚੋਂ ਹੀ ਛਡਾਉਣੇ, ਵੀ ਇਸ ਤਰ੍ਹਾਂ ਬੱਧੇ ਹੁੰਦੇ ਆ ਵੀ ਮਤਲਬ ਕਿ ਤਰਸ ਹੀ ਨਹੀਂ ਆਉਂਦਾ।
ਆ ਸਹੀ ਹੈ। ਨੂੜ ਕੇ ਐ ਬਿਲਕੁਲ ਗੁੱਠੇ ਲਾਏ ਹੁੰਦੇ ਜੇ।
ਹਾਂਜੀ ਹਾਂਜੀ, ਆਹ ਗੁੱਠੇ ਲਾਏ ਹੁੰਦੇ ਆ ਤੇ ਆਖਣਗੇ ਦੁੱਧ ਨਹੀਂ ਦੇਣਾ, ਦੁੱਧ ਕੀ ਦੇਣਾ।
ਸਹੀ ਹੈ, ਸਹੀ ਹੈ।
ਤੇ ਜਦੋਂ ਆਉਣੇ ਵਾਲੇ ਫਿਰ ਕਈ ਵੀਰਾਂ ਦੇ ਪੈਸੇ ਮੰਗਦੇ, ਪਰ ਆਣ ਕੇ ਅਸੀਂ ਸੇਵਾ ਤੇ ਵਿਚਾਰੇ ਦੇ ਆਣ ਕੇ ਜਦੋਂ ਰਵਾਨਗੀ ਆਉਂਦੀ ਆ ਤੇ ਪੈਸੇ ਇਸੇ ਚੀਜ਼ ਦੇ ਹੀ ਲੈਂਦੇ ਅਸੀਂ।
ਹਾਂ ਹਾਂ, ਇੱਕ ਇਹ ਵੀ ਨਾ ਇੱਕ ਤਬਾਦਲਾ ਹੋ ਜਾਂਦਾ ਅਗਲੇ ਘਰ ਦਾ ਵੀ, ਬੜੀ ਵੱਡੇ ਰਾਹ ਪਾਉਣ ਵਾਲੀ ਗੱਲ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਤਬਾਦਲਾ ਹੁੰਦਾ। ਤੇ 2 ਦਿਨ ਲੱਗਾ ਸੰਧੂ ਸਾਹਿਬ ਇਹਦੇ ਨੂੰ ਗੋਹਾ ਲਾਉਣ ਲੱਗੇ, 2 ਦਿਨ ਲੱਗੇ ਸਾਨੂੰ, ਇੱਕੇ ਦਿਨ ਨਹੀਂ ਲੱਥਾ।
ਹਾਂ ਹਾਂਜੀ। ਅੱਛਾ, ਆ ਨਹੀਂ, ਇਹ ਵੀ ਰੀਝ ਨਾਲ ਫਿਰ ਲਾਇਆ ਜੇ ਕਿ।
ਹਾਂਜੀ, ਤੇ ਰੀਝ ਨਾਲ ਲਾਇਆ।
ਹਾਂ,
ਤੇ ਹੁਣ ਇਹ ਵੀ ਆ ਵੇਖੋ ਨਾਲ ਦਾ ਹੱਥ ਮਾਰਨ ਡਿਆ, ਤੁਸੀਂ ਵੇਖੋ ਆ ਇਹ ਤੇ ਰੂੰ ਵਰਗੀ ਪੋਲੀ, ਚਾਰੇ ਥਣਾਂ ਦੀ ਗਰੰਟੀ, ਥਣ ਵੇਖੋ।
ਲਓ ਵੀ ਦੋਸਤੋ। ਹਾਂਜੀ, ਅੱਛਾ, ਆ ਨਖੇੜ ਨਖੂੜ ਬਹੁਤ ਸੋਹਣਾ ਵਿੱਚ।
ਹਾਂਜੀ ਹਾਂਜੀ ਹਾਂਜੀ, ਬਹੁਤ ਨਖੇੜ ਖੂੜ ਬਹੁਤ।
ਬਾਕੀ ਦੋਸਤੋ ਨਾਲ ਦੀ ਨਾਲ ਇੱਕ ਹੱਥ ਹੁੱਥ ਲਾ ਕੇ ਤੁਹਾਨੂੰ ਤਸੱਲੀ ਕਰਾਈ ਜਾਂਦੇ ਆ ਵੀ ਕੋਈ ਛੜਾਕਲ ਜੀ ਨਹੀਂ ਹੈਗੀ ਗੀ।
ਤੇ ਹਾਂਜੀ ਹਾਂਜੀ, ਵੇਖੋ ਤੇ ਗਾਂ ਵੱਡੀ ਸੰਧੂ ਸਾਹਿਬ, ਇਹ ਕੋਈ ਇਹਨੂੰ ਸਾਂਭਣ ਵਾਲਾ ਵੀਰ ਜਾਂ ਕੋਈ ਫਾਰਮ ਵਾਲਾ ਦੂਜਾ ਤੀਜਾ ਲੈ ਜੇ ਤੇ ਇਹ ਮੇਰੇ ਹਿਸਾਬ ਨਾਲ ਦੁੱਧ ਜਿਹੜਾ ਵਾ ਇਹ 25-30 ਲੀਟਰ ਦੁੱਧ ਚਵਾਊਗੀ।
ਆਹ ਜੀ। ਅੱਛਾ ਵੀਰ, ਅੱਜ ਦਿਨ ਵੀ ਦੱਸ ਦਈਏ ਕਿੰਨੇ ਕੁ ਹੋ ਗਏ ਨੂੰ ਸੂਈ ਨੂੰ?
ਇਹਨੂੰ ਹੋ ਗਿਆ ਜੀ ਅੱਜ 6ਵਾਂ ਦਿਨ ਸੂਈ।
6 ਦਿਨ ਆ।
ਹਾਂਜੀ, ਮੈਂ ਇਹਦੇ ਮਗਰ ਵੱਛਾ।
ਬੱਚਾ ਦੇ ਮਗਰ ਕੀ ਆ? ਬੱਚਾ ਹੈ।
ਹਾਂਜੀ ਹਾਂਜੀ,
ਅੱਜ ਹੁਣ ਫਿਲਹਾਲ ਚਲੋ ਹੁਣ ਦੁੱਧ ਹੀ ਆ, ਦੁੱਧ ਕਿੰਨਾ ਕੁ ਹੋ ਗਿਆ ਹੁਣ?
ਦੁੱਧ ਆ, ਦੁੱਧ ਆ। ਹਾਂਜੀ, ਇਹਦੇ ਥੱਲੇ ਦੁੱਧ ਆ ਵਾਲੇ ਸੰਧੂ ਸਾਹਿਬ 14 ਲੀਟਰ ਦੁੱਧ।
14।
ਹਾਂਜੀ, ਤੇ ਰੂੰ ਵਰਗੀ ਪੋਲੀ ਆ, ਚਾਰੇ ਥਣ ਇੱਕੋ ਜਿਹੇ ਆ, ਐ ਕੋਈ ਕਿਸੇ ਗੱਲ ਦੀ ਕਮੀ ਨਹੀਂ, ਸੀਲ ਸੁਭਾਅ ਪੂਰੀ, ਜਿਸ ਤਰ੍ਹਾਂ ਮਰਜ਼ੀ ਜਿਹੜਾ ਮਰਜ਼ੀ ਵੰਗਾ, ਅਸੀਂ ਪਾਉਂਦੇ ਨਹੀਂ ਵੰਗਾ।
ਠੀਕ ਆ ਜੀ, ਠੀਕ ਆ ਜੀ, ਬਿਲਕੁਲ। ਲਓ ਦੋਸਤੋ, ਸੀਲੀਆਂ ਸੂਲੀਆਂ ਬਹੁਤ, ਬਿਲਕੁਲ।
ਹਾਂਜੀ,
ਤੋ ਕੋਈ ਵੰਗਾ, ਕੋਈ ਰੱਸੀ, ਕੋਈ ਜੂਟ ਪਾਉਣ ਦੀ ਲੋੜ ਨਹੀਂ।
ਅਸੀਂ ਤੇ ਸੰਧੂ ਸਾਹਿਬ ਦੁੱਧ ਮੁੰਡਾ ਚੋਂਦਾ ਨਾ ਕਈ ਵਾਰ ਕੱਲਾ, ਤੇ ਬਾਲਟੀ ਦੁੱਧ ਦੀ ਭਰ ਜਾਂਦੀ ਆ ਤੇ ਕੈਨ ਪਰਾਂ ਰੱਖਿਆ ਦਾ, ਉੱਠ ਕੇ ਪਾ ਕੇ ਆਣ ਕੇ ਤੇ ਫਿਰ ਬਹਿ ਜਾਂਦਾ ਥੱਲੇ, ਤਿੰਨਾਂ ਦੇ ਹੀ ਵੀ ਹਿੱਲਣਾ ਨਹੀਂ ਉੱਥੋਂ।
ਹਾਂਜੀ ਹਾਂਜੀ। ਆ ਵੀ ਸੀਲ ਪਸ਼ੂ ਆ, ਸੀਲ ਪਸ਼ੂ ਦੀ ਗੱਲ। ਠੀਕ ਆ, ਲਿਆਓ ਵੀਰ ਕੱਢ ਕੇ ਦਿਖਾ ਦਈਏ।
ਹਾਂਜੀ
ਸੋ ਸੂਆ ਦੋਸਤੋ ਤੀਸਰਾ, ਤੀਜਾ ਸੂਆ ਦੱਸਦਾ ਨਾ ਜੀ।
ਹਾਂਜੀ, ਉਹ ਨਾ ਸਾਨੂੰ ਦਾ ਦੂਜਾ ਪਰ ਵੈੜ ਤੀਜੇ ਸੂਏ ਆ, ਤੇ ਘਰ ਦੀ ਵੈੜ ਸੀ ਉਹਨਾਂ ਦੀ ਆਪਦੀ।
ਹਾਂਜੀ ਹਾਂਜੀ। ਲਓ ਦੋਸਤੋ ਤੀਜਾ ਸੂਆ ਤੇ ਦਿਨ ਇਹਨੂੰ ਕੋਈ 6 ਦਿਨ ਹੋ ਗਏ ਆ ਸੂਈ ਨੂੰ, ਤੇ 14 ਕਿਲੋ ਹੁਣ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਮਗਰ ਵੱਛਾ ਮੇਲ ਕਾਫ।
ਹਾਂਜੀ ਹਾਂਜੀ
ਸੋ ਕਾਠੀ ਕੁਠੀ ਇਹਦੀ ਵੀ ਪੂਰੀ ਉੱਚੀ ਆ।
ਹਾਂਜੀ, ਬਹੁਤ ਕਾਠੀ ਵੇਖੋ ਕਿੱਡੀ ਵੱਡੀ।
ਠੀਕ ਆ ਜੀ।
ਇਹ ਸੰਧੂ ਸਾਹਿਬ ਪੱਕਾ ਥਾਂ ਹੀ ਆ ਤੇ ਆਈ ਹੁਣ ਗੱਦੇ ਗੁੱਦਿਆਂ ਤੇ ਆ ਵੀ ਜਿੱਦਣ ਆਈ ਤੁਰਦੀ ਨਹੀਂ ਹੁਣ ਪੂਰੇ।
ਹਾਂ ਹਾਂਜੀ ਹਾਂਜੀ, ਬਿਲਕੁਲ। ਵੀਰਾਂ ਦਾ ਵੀ ਜਿੱਥੋਂ ਲਿਆਂਦੀ ਆ ਦੋਸਤੋ ਵੀ ਦੁਰਦਸ਼ਾ ਜੀ ਇਸ ਤਰ੍ਹਾਂ ਹੋਈ ਪਈ ਸੀ ਪਸ਼ੂ ਦੀ, ਕਈ ਵਾਰ ਨਵਾਉਣ ਧਵਾਉਣ ਤੇ ਕਿਹੜਾ ਚਿੱਚੜ ਚੁੱਚੜ ਕੋਈ ਘੱਟ ਵੀਰ ਕਈ ਨਾ ਕੇਅਰ ਕਰਦੇ ਆ।
ਹਾਂਜੀ ਹਾਂਜੀ
ਤੇ ਫਿਲਹਾਲ ਆ ਤੁਸੀਂ ਵੇਖ ਸਕਦੇ ਸਫਾਈ ਸਫੂਈ ਕਰਦਿਆਂ ਦਾ ਵੀ 2 ਦਿਨ ਲੱਗ ਗਏ ਆਪਾਂ ਨੂੰ, ਤੇ ਪੂਰੀ ਰੀਝ ਨਾਲ ਜਿਹੜੀ ਇੱਕ ਵਾਰੀ ਚਮਕਾਉਣੀ ਪਈ ਆ, ਫਿਰ ਪਤਾ ਲੱਗਾ ਵੀ ਵਿੱਚੋਂ ਆਹ ਜਿਹੜਾ ਪੀਸ ਨਿਕਲਿਆ। ਠੀਕ ਆ, ਆਹ ਤੁਸੀਂ ਦੇਖੋ। ਠੀਕ ਆ ਜੀ। ਸੋ ਵੰਡ ਵੁੰਡ ਆਪਸੀ ਥਣਾਂ ਦੀ ਚੰਗੀ ਆ, ਧੀਰਾ ਧੂਰਾਪਣ ਬਹੁਤ ਆ ਬੈੜ ਦੇ ਵਿੱਚ। ਸੋ 14 ਕਿਲੋ ਇਸ ਟਾਈਮ ਜਿਹੜਾ ਦੁੱਧ ਚਵਾ ਰਹੀ ਆ, ਆਹ ਫੇਸ ਕੁਆਲਿਟੀ ਆ।
ਠੀਕ ਆ ਜੀ। ਸੋ ਬਾਕੀ ਤੋਰਾ ਤੂਰਾ ਤੁਸੀਂ ਇਹ ਚੈੱਕ ਕਰ ਲਓ, ਠੀਕ ਆ ਜੀ। ਸੋ ਲੇਵੇ ਹਵਾਨੇ ਦੀ ਵੀ ਬਿਲਕੁਲ ਸਾਫ ਸੁਥਰੀ ਆ, ਬਿਲਕੁਲ ਆਪਾਂ ਕਹਿ ਸਕਦੇ ਹਾਂ ਵੀ ਪੱਧਰ ਬਖਾਲਾ। ਅੱਛਾ ਵੀਰ ਸਤਨਾਮ ਜੀ, ਕਿਸੇ ਪਾਸੇ ਰਕਮ ਦਾ ਕੋਈ ਚਵਾ ਚਵੂ ਦੇ ਵਿੱਚ?
ਕੋਈ ਨਹੀਂ, ਵੇਖੋ ਪੂਰੇ ਥਣ ਵਧੀਆ ਤੇ ਚਵਾਈ ਵਧੀਆ, ਇੱਕੋ ਜਿਹਾ, ਕੋਈ ਛੱਟਾ ਭੂਰ ਨਹੀਂ।
ਹਾਂ ਆ
ਹਾਂਜੀ ਹਾਂਜੀ, ਥਣ ਭਾਵੇਂ ਜਿੰਨੀ ਵਾਰ, ਇਹ ਨਹੀਂ ਵੀ ਜਿਹੜੇ ਵੇਲੇ ਚਵਾਈ ਉਸ ਟਾਈਮ ਹੀ ਵੀਰ ਆਣ ਕੇ, ਜਦੋਂ ਵੀ ਵੀਰ ਆਵੇ ਉਸ ਟਾਈਮ ਤੇ ਭਾਵੇਂ ਇਹਨੂੰ ਥਣ ਭਾਵੇਂ ਚੋ ਕੇ ਵੇ।
ਹਾਂਜੀ, ਇਹ ਨਹੀਂ ਵੀ ਇਹ ਤਾਂ ਕਹੀ ਜਾਂਦੇ ਫਰਿੱਜ ਆ, ਇਹ ਫਰਿੱਜਾਂ ਨੇ।
ਨਾ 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 ਨਾ, ਜਦੋਂ ਮਰਜ਼ੀ ਫਰਿੱਜ ਹੀ ਆ ਜੀ ਇਹ, ਜਦੋਂ ਮਰਜ਼ੀ ਫਰਿੱਜ 'ਚ ਲਗਾਏ।
ਹਾਂ ਬਸ ਬਸ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਜਦੋਂ ਮਰਜ਼ੀ ਉੱਠ ਉੱਠ ਕੇ ਬੈਠ ਬੈਠ ਕੇ ਆਪਣੀ ਚਵਾਈ ਕਰ ਲਿਓ, ਠੀਕ ਹੈ ਜੀ।
ਬੈਠ ਬੈਠ ਕੇ ਭਾਵੇਂ ਚਵਾਈ ਕਰ ਲੈ, ਠੰਡੀ ਧੀਰੀ ਆ।
ਤੇ ਇਹ ਨਹੀਂ,
ਆ ਵੇਖੋ, ਉਹਨੇ ਵਿਚਾਰੇ ਨੇ ਲਿਆਂਦੇ ਗੱਦੇ ਗੁੱਦੇ ਨੇ, ਗੱਦੇ ਪਾਸੇ ਰੱਖ ਕੇ ਪੱਕੇ ਥਾਂ ਕਰਕੇ ਤੇ ਇਹਦੇ ਥੱਲੇ ਫਰਸ਼ ਹੀ ਤੇ ਰਗੜੀ ਗਈ।
ਆਹਾ ਬਿਲਕੁਲ ਉੱਠ ਕਿਉਂ ਪਸ਼ੂ ਨੇ ਦਿਹਾੜੀ 'ਚ ਕਿੰਨੀ ਵਾਰੀ ਬਹਿਣਾ ਉੱਠਣਾ।
ਹਾਂਜੀ ਹਾਂਜੀ, ਉੱਠਣਾ ਬਹਿਣਾ ਤੇ ਫਰਸ਼ ਜਿਹੜੀ ਰਗੜ ਦਿੰਦੀ ਆ, ਜਾਂ ਤਾਂ ਫਿਰ ਸੰਧੂ ਸਾਹਿਬ ਥਾਂ ਕੱਚਾ ਹੀ ਹੋਵੇ, ਹਾਂ, ਜਾਂ ਇੱਟਾਂ ਉੱਟਾਂ ਵੀ ਹੋਣ ਤੇ ਕੋਈ ਗੱਲ ਨਹੀਂ।
ਹਾਂ ਬਸ ਜੀ ਬਸ,
ਆਹ ਫਰਸ਼ ਜਿਹੜਾ ਇਹ ਪੱਥਰ ਰਗੜਦਾ ਬੜਾ ਡੰਗਰ ਨੂੰ।
ਸਹੀ ਆ।
ਹਾਂਜੀ
ਅੱਛਾ ਵੀਰ, 14 ਕਿਲੋ ਦੁੱਧ ਆ, ਆਪਾਂ ਦੇ ਲੈ ਕੀ ਕਰੀਏ ਤਾਂ ਫਿਰ ਦੇ ਦਈਏ ਵੀ ਕਿੱਥੋਂ ਤੱਕ ਜਾਇਜ਼ ਹੋਊ।
ਹਾਂਜੀ, 14 ਲੀਟਰ ਦੁੱਧ। ਸੰਧੂ ਸਾਹਿਬ ਹੁਣ HF ਗਾਂ ਇਹਦੇ ਮੰਗਣ ਨੂੰ ਤੇ ਲੋਕ ਕੋਈ 60 ਮੰਗੀ ਜਾਂਦਾ, ਕੋਈ 55 ਮੰਗੀ ਜਾਂਦਾ, ਕੋਈ 65 ਮੰਗੀ ਜਾਂਦਾ, ਪਰ ਆਪਾਂ ਇਹ ਗਾਂ ਜਿਹੜੀ ਨਾ 52,000 ਦੀ ਦੇ ਦਿਆਂਗੇ।
ਹਾਂਜੀ ਹਾਂਜੀ, 52 ਦੀ ਹੋਰ ਕਰ ਦਈਏ ਵੀਰ ਸਤਨਾਮ।
ਹਾਂਜੀ, 50 ਦੀ ਦੇ ਦਿਆਂਗੇ।
ਠੀਕ ਆ, ਬਾਕੀ ਆਏ ਗਏ ਤਾਂ ਉਹਨਾਂ ਦੀ ਵੀ ਸੁਣਨੀ ਆਪਾਂ ਜ਼ਰੂਰੀ ਆ।
ਹਾਂਜੀ, ਮੈਂ ਨਾ 48 ਦੀ ਦੇ ਦਿਆਂਗੇ।
ਆ ਠੀਕ ਆ ਜੀ।
ਹੋਰ ਦੱਸੋ, 48 ਦੇ ਦਿਆਂ, ਕੋਈ ਆਵੇ ਤੇ ਖੁੱਲੇ ਮਾਨਤਨ 2-3 ਹਜ਼ਾਰ ਰੁਪਇਆ ਸੰਧੂ ਸਾਹਿਬ ਲੈਣਾ ਆਪਾਂ ਬਸ।
ਹਾਂ ਆ ਸਹੀ ਆ, ਸਹੀ ਆ। ਲਓ ਦੋਸਤੋ,
ਤੇ ਦੁੱਧ 14 ਲੀਟਰ ਵੀਰ ਨੂੰ ਬਣਾ ਦਿਆਂਗੇ, ਕੋਈ ਵੀ ਆਵੇ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, ਤੇ 48,000 ਮਾਨਤਨ ਕਰ ਦਿਆਂਗੇ, ਕੋਈ ਆਵੇ 48,000 ਦੇ ਵਿੱਚ ਦੇ ਦਿਆਂਗੇ।
48,000 ਦੀ ਵੀਰੋ ਇਹ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਚੰਗੀ ਵੱਡੀ ਵਹਿੜ ਆ।
ਹਾਂਜੀ ਹਾਂਜੀ,
ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਨਗ ਦਿਖਾਉਣੇ ਆ, ਇਹ ਵੀ ਸੂਈ ਸਵਾਈ ਆ, ਠੀਕ ਆ ਜੀ। ਅੱਛਾ ਤੇ ਭਾਜੀ, ਆਹ ਜਿਹੜੀ ਆਪਣੇ ਕੋਲ ਆ ਗਈ ਇਹ ਸੂਈ ਹੈ?
ਇਹ ਸੂਈ ਆ ਜੀ, ਇਹ ਆਪਣਾ ਇਹ ਦੂਜੇ ਸੂਏ ਵਹਿੜ ਆ ਜੀ, ਬਿਲਕੁਲ ਆਪਣਾ ਇਹਦੇ ਮਗਰ ਬੱਛੀ ਆ ਜਰਸੀ ਕ੍ਰਾਸ ਦੀ।
ਹਾਂਜੀ ਹਾਂਜੀ। ਸੂਆ ਦੂਜਾ ਕਿ ਤੀਜਾ?
ਆ ਨਹੀਂ, ਦੂਜਾ ਸੂਆ ਜੀ, ਦੂਜੇ ਸੂਏ ਵਹਿੜ ਆ ਇਹ।
ਦੂਜਾ। ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਹਾਂਜੀ, ਤੇ ਇਹਨੂੰ ਦਿਨ ਹੋ ਗਿਆ ਜੀ ਅੱਜ ਕੋਈ ਮੇਰੇ ਹਿਸਾਬ ਨਾਲ 25 ਕੁ ਦਿਨ ਹੋਏ ਆ।
ਲਓ ਜੀ, ਸੋ 25 ਕੁ ਦਿਨ ਦਾ ਦੋਸਤੋ ਸਮਾਂ ਹੋ ਗਿਆ ਇਹਨੂੰ ਸੂਈ ਨੂੰ, ਮਗਰ ਬੱਚੀ ਆ ਤੇ ਪਲੀ ਸੰਭੀ ਵੀ ਚੰਗੀ ਆ, ਠੀਕ ਆ ਜੀ।
ਹਾਂਜੀ, ਤੇ ਆਹ ਇਹਦਾ ਬਲੈਡਰ ਬਲੂਡਰ ਬਹੁਤ ਬਣਾ ਆਉਂਦੀ ਆ, ਇਹ ਸਿਰਫ ਚੋਈ ਕਰਕੇ ਨੁਚੜੀਆਂ ਹੁਣ।
ਹਾਂ ਅੱਛਾ ਜੀ,
ਹਾਂਜੀ, ਇਹਦੇ ਥੱਲੇ ਵੀ 14 ਲੀਟਰ ਦੁੱਧ ਸੰਧੂ ਸਾਹਿਬ।
14 ਲੀਟਰ, ਓਕੇ।
ਹਾਂਜੀ, ਬਾਕੀ ਇਹਦੀ ਫੈਨ ਬਹੁਤ ਆ, ਇਹ ਸਾਹੀਵਾਲ ਦੇ ਵਿੱਚ ਕ੍ਰਾਸ ਆ ਤੇ ਥਾਣ ਕੋਈ ਵੀਰ ਕੋਈ ਚਵਾ ਕੇ ਤਸੱਲੀ ਕਰਾ ਦਿਆਂਗੇ।
ਅੱਛਾ ਜੀ, ਆ ਅੱਛਾ, ਨੈਟ ਦੁੱਧ ਕਿੰਨਾ ਦੱਸਿਆ ਜੀ?
ਇਹ 14 ਲੀਟਰ ਦੁੱਧ ਆ ਜੀ।
14 ਲੀਟਰ। ਤਾਂ ਦੋਸਤੋ 14 ਲੀਟਰ ਦੁੱਧ, ਤੇ ਇੱਕ ਵਾਰੀ ਤੁਹਾਨੂੰ ਖੋਲ ਕੇ ਬਾਹਰ ਕੱਢ ਕੇ ਦਿਖਾਉਣੇ ਆ, ਠੀਕ ਆ ਜੀ, ਥੋੜੀ ਵਧੇਰੇ ਸਮਝ ਆ ਜਾਊਗੀ।
ਹਾਂਜੀ,
ਮਗਰ ਇਹਦੇ ਬੱਚੀ ਆ ਤੇ ਕਰਾਸ ਅੰਗ ਦੇ ਵਿੱਚ ਆ, ਠੀਕ ਆ ਜੀ। ਬਾਕੀ ਫੇਸ ਕੁਆਲਿਟੀ ਤੋਂ ਤੁਹਾਨੂੰ ਦਿਖਾਉਣੇ ਆਪਾਂ ਇੱਕ ਵਾਰੀ। ਸੋ ਕ੍ਰਾਸ ਅੰਗ ਦੇ ਵਿੱਚ 14 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ। ਮਗਰ ਬੱਚੀ, ਬੱਚਾ ਤਾਂ ਭਾਜੀ ਕਿਹੜਾ ਸੀਗਾ?
ਬੱਚਾ ਰਿਹਾ ਵੱਛੀ ਆ ਜੀ, ਜਰਸੀ ਦੀ ਵੱਛੀ ਆ, ਪਿਓਰ ਆ।
ਆਹ ਜਿਹੜੀ, ਲਓ ਜੀ, ਲਾਲ ਰੰਗ ਦੇ ਵਿੱਚ ਆਹ ਵੱਛੀ ਆ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਤੇ ਬਾਕੀ ਆਪਦੀ ਸਮਝ ਨਾਲ ਤੁਸੀਂ ਦੇਣ।
ਆ ਵੇਖੋ ਥਣ ਥੁਣ ਵੇਖੋ, ਚਾਰੇ ਥਣ ਐ ਇੱਕੋ ਜਿਹੇ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ, ਤੇ ਦੂਜੇ ਸੂਏ ਵੈੜ ਆ ਬਿਲਕੁਲ।
ਠੀਕ ਹੈ ਜੀ, ਠੀਕ ਹੈ। ਲਓ ਜੀ, 14 ਕਿਲੋ ਦੋਸਤੋ ਇਸ ਵਕਤ ਇਹਦੇ ਥੱਲੇ ਹਾਜ਼ਰ ਜਿਹੜਾ ਦੁੱਧ, ਜਿਹੜਾ ਕਿਸੇ ਭਰਾ ਨੇ ਆਣ ਕੇ ਚੋ ਲੈਣਾ, ਉਹ 14 ਕਿਲੋ ਆ, ਠੀਕ ਆ। ਤੇ ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਆ। ਤੇ ਬਾਕੀ ਪੱਕੇ ਪੁੱਕੇ ਥਾਂ ਦੇ ਕਰਕੇ ਥੋੜਾ ਜਿਹਾ, ਪੱਕੇ ਪੁੱਕੇ ਥਾਂ ਦੇ ਕਰਕੇ।
ਹਾਂਜੀ, ਆ ਪੱਕੇ ਥਾਂ ਲਿਆਂਦੀ ਆ ਮਾੜਾ। ਹਾਂਜੀ ਹਾਂਜੀ, ਪੱਕੇ ਥਾਂ ਤੋਂ ਲਿਆਂਦੀ ਆ, ਪੱਕੇ ਥਾਂ ਕਰਦੀ ਆ ਥੋੜਾ ਜਿਹਾ।
ਠੀਕ ਆ, ਠੀਕ ਆ, ਠੀਕ।
ਹਾਂਜੀ ਹਾਂਜੀ।
ਥੋੜਾ ਪੱਕੇ ਥਾਂ ਤੇ ਜਦੋਂ ਦੋਸਤੋ ਪਸ਼ੂ ਆਉਂਦਾ ਤੇ
ਆ ਬਾਕੀ ਕੋਈ ਲੱਤ ਚ ਉਹੋ ਜਿਹਾ ਕੋਈ ਚੱਕਰ ਨਹੀਂ ਆ। ਇਹ ਹੜ ਗਈ ਹਲੇ ਤੇ ਸੰਧੂ ਸਾਹਿਬ, ਬਹੁਤ ਕਰਦੀ ਸੀ ਜਿੱਦਾਂ ਲਿਆਂਦੀ।
ਥੋੜੇ ਦਬਾਉਂਦੀ ਸੀ ਜ਼ਿਆਦੀ, ਹਨਾ।
ਹਾਂਜੀ ਹਾਂਜੀ, ਹੁਣ ਪੱਕੇ ਥਾਂ ਤੇ ਤੁਹਾਨੂੰ ਦੱਸਿਆ ਵੀ ਕੋਈ ਵੇਂਦਾ ਹੀ ਨਹੀਂ ਕਰਕੇ।
ਹਾਂ, ਲਓ ਆਹ ਫੇਸ ਕੁਆਲਿਟੀ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਥਣ ਥੁਣ ਬੜਾ ਵਧੀਆ, ਮੁੱਠੀ ਮੁੱਠੀ ਥਣ ਆ। ਤੇ ਚਵਾਈ ਚਬੂਈ ਦੀ ਵੀ ਇੱਕ ਨੰਬਰ ਆ। ਕੋਈ ਚੋਣ ਦੇ ਵਿੱਚ ਕੋਈ ਵਾਧ ਘਾਟ ਆ?
ਨਾ ਜੀ, ਕੋਈ ਸੰਧੂ ਸਾਹਿਬ ਚੋਣ ਦੇ ਵਿੱਚ ਨਹੀਂ।
ਅੱਛਾ ਜੀ,
ਕੋਈ ਵੀਰ ਆਵੇ ਤਸੱਲੀ ਕਰਕੇ ਆਪ ਝੋਲੇ ਬਹਿ ਗਏ।
ਠੀਕ ਆ ਜੀ।
ਹਾਂਜੀ, ਦੋਵੇਂ ਟਾਈਮ ਆ ਜੇ, ਅਸੀਂ 7 ਵਜੇ ਚਵਾਈ ਕਰਦੇ ਹਾਂ, ਕੋਈ ਫੋਨ ਲਾ ਲੇ ਤੇ ਕੋਈ ਘੰਟਾ ਲੇਟ ਵੀ ਹੋ ਸਕਦਾ ਬੰਦਾ, ਕੋਈ ਪਹਿਲੋਂ ਵੀ ਚਵਾ ਦਿਆਂਗੇ।
ਹਾਂ, ਲਓ ਜੀ।
ਹਾਂਜੀ,
ਅੱਛਾ, ਤੇ ਇਹਦਾ ਵੀਰ ਜੀ ਫਿਰ ਲੈਣ ਦੇਣ ਕੀ ਕੀਤਾ?
ਇਹਦਾ ਸੰਧੂ ਸਾਹਿਬ ਲੈਣ ਦੇਣ ਵਾਲੀ ਗੱਲ ਕਰਨੀ ਆ। ਇਹ ਆਪਾਂ ਹੁਣ ਕਈ 14 ਲੀਟਰ ਦੁੱਧ ਦੇ ਥੱਲੇ 50,000 ਮੰਗਦੇ ਆਪਾਂ, 48,000 ਦੀ।
ਆ 48 ਕਰ ਦਈਏ ਥੱਲੇ, ਹੋਰ ਜਾਉਣ ਦੀ ਫਿਰ ਥੱਲੇ
ਹਾਂਜੀ, 47 ਦੀ ਦੇ ਦਿਆਂਗੇ, 46,000 ਦੀ ਦੇ ਦਿਆਂਗੇ,
ਵੇਖ ਲਓ ਜੇ ਹੋਰ ਕਸਰ ਨਿਕਲਦੀ ਤੇ।
45 ਦੀ ਦੇ ਦਿਆਂਗੇ।
ਲਓ ਜੀ, ਹੈ ਅయ్యਾ
ਆਹੋ, ਪੂਰੇ ਮਾਨਤਾਨ। ਮਗਰ ਵੱਛੀ ਵੇਖੋ, 5000 ਦੇ ਵੱਛੀ ਦਾ ਹੀ ਮੁੱਲ ਆ।
ਆਹ ਲਓ ਦੋਸਤੋ, ਮਗਰ ਲਾਲ ਰੰਗ ਦੇ ਵਿੱਚ ਵੱਛੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ, ਤੇ ਕੋਈ 20 ਦਿਨਾਂ ਦਾ, ਕੋਈ 22 ਦਿਨਾਂ ਦਾ, 25 ਦਿਨਾਂ ਦਾ, ਇੱਥੇ ਕੀ ਸਮਾਂ ਵੈਸੇ?
ਹਾਂ, 45,000 ਦੀ ਦੇ ਦਿਆਂਗੇ। ਤੇ ਹਾਂਜੀ ਹਾਂਜੀ, ਇੱਥੇ ਕੀ ਸਮਾਂ ਜੀ। ਹਾਂ ਸੰਧੂ ਸਾਹਿਬ, ਫਲ ਵੱਲੋਂ ਹੀ ਪਤਾ ਲੱਗ ਜਾਂਦਾ।
ਠੀਕ ਆ ਜੀ, ਠੀਕ ਆ, ਬਿਲਕੁਲ ਬਿਲਕੁਲ। ਬੱਚਾ ਮਗਰ ਤੇ ਵੱਛੀ ਆ ਲਾਲ ਰੰਗ ਦੇ ਵਿੱਚ, ਤੇ ਬੱਚੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦਿਖਾਈ ਜਾਂਦੇ ਤਾਂ ਜੋ ਬਿਲਕੁਲ ਸਮਝ ਲੱਗ ਜੇ ਸਾਰੇ ਵੀਰਾਂ ਨੂੰ।
ਹਾਂਜੀ ਹਾਂਜੀ ਹਾਂਜੀ। ਆ ਵੱਛੀ ਆ ਲਾਲ ਰੰਗ ਦੀ।
ਸੋ 45,000 ਦੀ ਇਹ ਤੁਹਾਨੂੰ ਮਿਲ ਜੂਗੀ।
ਹਾਂਜੀ, ਤੇ ਕੋਈ ਨਹੀਂ, ਛੋਟ ਛਾੜ ਕਰ ਦਿਆਂਗੇ ਕੋਈ,
ਤੇ ਵਿੱਚੋਂ ਕੋਈ ਬਾਕੀ ਕਿਸੇ ਭੈਣ ਭਰਾ ਦਾ, ਕਿਉਂਕਿ ਕੋਈ ਖਰੀਦਦਾਰ ਵੀਰ ਆਵੇ ਤੇ ਜੇ ਉਹਨਾਂ ਦਾ ਆਪਾਂ ਨਾ ਮੰਨੀਏ ਕੋਈ ਛੋਟ ਛੱਪੇ ਵਾਲੇ ਪਾਸੇ ਫਿਰ ਵੀ ਸਵਾਦ ਨਹੀਂ।
ਬਿਲਕੁਲ ਕਰ ਦਿਆਂਗੇ ਜੀ। ਕੋਈ ਮਾਨਤਾਨਾ ਵੀਰ ਆਵੇ ਤੇ ਚਵਾਈ ਕਰਾ ਦਿਆਂਗੇ, ਬੱਚਾ ਲਾ ਕੇ ਚਵਾਈ ਕਰਾ ਕੇ ਤਸੱਲੀ ਕਰਾਂਗੇ, ਜਦੋਂ ਵੀ ਆਵੇ ਉਦੋਂ ਹੀ ਤੇ ਥਣ ਥੁਣ ਵਿਖਾ ਦਿਆਂਗੇ ਵੀਰ ਨੂੰ।
ਹਾਂ, ਸਹੀ ਹੈ, ਸਹੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ,
ਆਪ ਚੋਲੇ ਭਾਵੇਂ ਦੁੱਧ ਕੋਈ ਦੋਵੇਂ ਟਾਈਮ ਮਿਣਤੀ ਕਰਕੇ।
ਸਹੀ ਹੈ ਜੀ, ਸਹੀ, ਬਿਲਕੁਲ ਬਿਲਕੁਲ ਬਿਲਕੁਲ। ਵੀ ਆਪਦਾ ਜਦੋਂ ਆਵੇ, ਆਪਾਂ ਤਾਂ ਵਾਰ-ਵਾਰ ਕਹਿੰਦੇ ਆਪਦੀ ਤਸੱਲੀ ਕਰੋ।
ਤੇ ਹਾਂਜੀ ਹਾਂਜੀ ਹਾਂਜੀ,
ਲਓ ਵੀ ਭਰਾਵੋ, ਇਹ ਵੈੜ ਹੈ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ ਚੌਥੇ ਨੰਬਰ ਤੇ। ਇੱਕ ਗੱਭਣ ਨਾਗ ਹੈ ਜਿਹੜਾ ਲਾਸਟ ਵਿੱਚ ਆ, ਇਹਨੂੰ ਵੀਰ ਬਾਹਰ ਹੀ ਕੱਢ ਲਿਆ ਜੇ ਇੱਕ ਵਾਰੀ, ਬਾਹਰ ਹੀ ਲਿਆਓ, ਦਿਖਾ ਦਈਏ ਮਾੜਾ ਤਸੱਲੀ ਦੇ ਨਾਲ।
ਲੈ ਬਾਹਰ।
ਇਹਦਾ ਸੂਆ ਕਿੰਨਵਾਂ ਹੋਊਗਾ ਜੀ ਵੈਸੇ?
ਇਹਦਾ ਹੀ ਸੂਆ ਆ ਤੁਹਾਨੂੰ ਸੰਧੂ ਸਾਹਿਬ ਵਿਖਾਉਣੇ ਇਹਦੇ ਦੰਦ।
ਆਹਾ
ਇਹ ਤੇ ਚਿਚੜਾਂ ਦੀ ਮਾਰੀ ਪਈ ਸੀ ਵਿਚਾਰੀ ਨੂੰ, ਘੱਟ ਤੋਂ ਘੱਟ ਕਿਲੋ 1.5 ਕਿਲੋ ਚਿਚੜ ਲਾਏ ਹੋਣੇ ਅਸੀਂ ਆਣ ਕੇ।
ਆਹ ਲੈ ਜੀ।
ਤੇ ਇਹ ਤੁਹਾਨੂੰ ਥਣ ਵਿਖਾਉਣੇ ਆ, ਬਿਲਕੁਲ ਜਿਆਦੀ ਮਾੜੀ ਜਿਆਦੀ ਆ ਵਿਚਾਰੀ।
ਲਓ ਦੋਸਤੋ, ਰਾਠੀ ਕ੍ਰੋਸ ਅੰਗ ਦੇ ਵਿੱਚ। ਹਾਂਜੀ, ਆਹਾ,
ਤੇ ਆਹ ਵੇਖੋ ਦੰਦ ਵੇਖੋ ਇਹਦੇ, ਇਹ ਨਹੀਂ ਵੀ ਜਾਰੀ ਕਰੇ ਵੀ ਇਹ ਬੁਰੜੀ ਆ ਜਾਂ ਕਿੱਦਾਂ, ਵੇਖੋ।
ਹੂੰ ਹੂੰ ਹੂੰ, ਠੀਕ ਆ ਜੀ।
ਹਾਂਜੀ, ਤੇ ਇਹ ਵਿਚਾਰੀ ਜਿਆਦੀ ਮਾੜੀ, ਕਿਸੇ ਦੇ ਕੋਈ ਸਾਹ ਵੀ ਨਹੀਂ ਹੈਗੀ ਕਿਸੇ ਦੀ।
ਲਓ ਦੋਸਤੋ, ਕੁਹਾੜਿਆਂ ਵਰਗੇ ਦੰਦ ਆ, ਠੀਕ ਆ।
ਤੇ ਆਣ
ਥੋੜਾ ਜਿਹਾ ਕੇਰਾ ਖੇਚਲ ਨਹੀਂ ਹੁੰਦੀ ਗੀ, ਐਡੀ ਸਾਂਭ ਸੰਭਾਲ ਨਹੀਂ ਹੋਈਗੀ, ਤਾਂ ਕਰਕੇ ਵੀਰਾਂ ਨੂੰ ਲੱਗੂਗਾ ਕਿਤੇ ਨਾ ਕਿਤੇ ਲਸੇਰੀ ਆ।
ਹਾਂਜੀ, ਖੇਚਲ ਨਹੀਂ ਹੁੰਦੀ ਸੰਧੂ ਸਾਹਿਬ, ਆਰੇ ਮੋੜਾ ਹੀ ਆ ਜਿੱਦਾਂ ਲਿਆਂਦੀ ਹੈ ਜਿਆਦੀ ਮਾੜੀ। ਤੇ ਆਹ ਲਾਏ ਪੈ ਗਈ ਆ।
ਅੱਛਾ, ਦਿਨ ਲੈ ਜੂ ਅਜੇ ਹਫਤਾ ਖੰਡ 10 ਕੁ ਦਿਨ।
ਦਿਨ ਲੈ ਜਾਊਗੀ ਹਫਤਾ ਖੰਡ, 10 ਦਿਨ ਲੈ ਜਾਊਗੀ ਹਲੇ।
ਠੀਕ ਹੈ, ਲਿਆਓ ਵੀਰ ਤੋਰ ਲਓ।
ਤੇ
ਆਹ ਲਓ ਜੀ। ਸੋ ਹਫਤਾ 10 ਕੁ ਦਿਨ ਹਜੇ ਦੋਸਤੋ ਆਰਾਮ ਨਾਲ ਲੈ ਜੂਗੀ।
ਆਹ ਲਾਏ ਪੈ ਗਈ ਸੰਧੂ ਸਾਹਿਬ, ਹੁਣ ਦਿਨਾਂ ਚ ਲਾਈ ਆਉਂਦੀ ਆ
ਸੋ ਬਾਕੀ ਤੁਸੀਂ ਆ ਵੇਖ ਸਕਦੇ ਕਿਲੋ 1.5 ਕਿਲੋ ਕਿਲੋ ਖੰਡ ਲਾਇਆ ਤੇ ਚਾਰੇ ਥਣ। ਬਾਕੀ ਤਪਾਈ ਤਪੂਈ ਐ ਪੂਰੀ ਕਰਕੇ ਆਪਾਂ ਲੈ ਕੇ ਆਂਦੀ।
ਪੂਰੀ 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 ਜੀ, ਟਿੱਪ ਕੇ ਲਿਆਏ।
ਠੀਕ ਹੈ ਜੀ। ਲਓ ਦੋਸਤੋ, ਟਿੱਪ ਤੁੱਪ ਕੇ ਤਾਂ ਪੂਰੀ ਆਪਣੀ ਤਸੱਲੀ ਕੀਤੀ ਆ। ਵਪਾਰ ਦਾ ਕੰਮ ਅੱਗੇ ਮੈਂ ਵਾਰ-ਵਾਰ ਕਹੂੰਗਾ ਦੋਸਤੋ ਵੀ ਕਿਸੇ ਵੀਰ ਨੇ ਵੀ ਲੈ ਕੇ ਜਾਣੀ ਆ ਤੇ ਲਸੇਰੇਪਣ ਦੇ ਵਿੱਚ ਆ ਵੀਰ ਦਾ ਵੀ ਇੱਕ ਹਿਸਾਬ ਦੀ ਵੀ ਠੀਕ ਆ ਜੀ, ਉੱਥੋਂ ਛੁਡਾਉਣ ਵਾਲੀ ਗੱਲਬਾਤ ਹੀ ਹੋਈ ਆ ਵੀ ਜਿੱਥੋਂ ਲੈ ਕੇ ਆਂਦੀ ਆ। ਤੇ ਅੱਗੇ ਜਿਹੜਾ ਮੇਰਾ ਵੀਰ ਕੋਈ ਲੈ ਜਾਊਗਾ ਤੇ ਉਹ ਬਿਲਕੁਲ ਵਾਜਬ ਜਿਹਾ ਰੇਟ ਹੋਊਗਾ। ਥੋੜ੍ਹੀ ਜਿਹੀ ਕੇਅਰ ਕਰ ਲਓਗੇ, ਥੋੜ੍ਹੀ ਜਿਹੀ ਚੰਗੀ ਸਾਂਭ ਸੰਭਾਲ ਹੋ ਗਈ ਤੇ ਪੂਰੀ ਜਿਹੜੀ ਸਟੈਂਡ ਹੋ ਜਾਊਗੀ। ਤੇ ਫਿਲਹਾਲ ਆਹ ਵੈੜ ਸੋ ਲਾਏ ਬਣਾਏ ਪਈ ਆ ਤੇ ਦਿਨ ਕੋਈ 8 ਲੈ ਜੇ 7 ਕੁ ਦਿਨ ਮੰਨ ਕੇ ਤੁਸੀਂ ਸੌਦਾ ਕਰ ਲਿਓ। ਤੇ ਆਹ ਕਰੋ ਚੈੱਕ ਜੀ।
ਰੱਖ ਲੈ ਸੰਧੂ ਸਾਹਿਬ। ਬਾਕੀ ਇਹ ਨਹੀਂ ਵੀ ਸੀਲ ਸੋ, ਇਧਰ ਵੇਖੋ, ਜਿਸ ਤਰ੍ਹਾਂ ਮਰਜ਼ੀ ਵਿਚਾਰੀ ਭਾਉਣੇ ਪੈਦਾ, ਇਧਰ ਪੂਛ ਚੁੱਕਦੀ ਆਉਂਦੀ, ਇਧਰ ਵੇਖੋ।
ਹਾਂ
ਹੈਂ, ਇਹ ਨਹੀਂ ਵੀ ਮਤਲਬ ਕਿ ਥਾਨੂੰ ਹੱਥ ਲਾਉਂਦਾ ਵਿਚਾਰੀ, ਇਧਰ ਰੱਖੋ।
ਲਓ ਜੀ,
ਹਾਂਜੀ ਹਾਂਜੀ, ਜਿਸ ਤਰ੍ਹਾਂ ਮਰਜ਼ੀ ਥਣ ਇੱਕੋ ਜੇ ਥਣ ਚਾਰੇ ਤੇ ਲਾਊਗੀ ਹਾਲੇ ਦੁੱਧ ਤੇ ਵਿਚਾਰੀ ਨੂੰ ਇਹਦੇ ਚਿੱਚੜ ਖਾ ਗਏ ਤੇ ਕੀਤੀ ਇਹਦੀ ਸੇਵਾ ਸੇਵਾ ਮੋੜਾ ਹੀ ਅੱਗੇ ਨੂੰ।
ਠੀਕ ਹੈ ਵੀਰ ਜੀ। ਹਾਂ ਹਾਂ, ਬਾਕੀ ਵੱਡੀ ਵੈੜ ਆ, ਬਾਕੀ ਚਿਚੜਾ ਦੇ ਅੱਗੇ ਜ਼ੋਰ ਨਹੀਂ ਚੱਲਦਾ, ਖੂਨ ਚੂਸ ਜਾਂਦੇ ਦਿਨੋਂ ਦਿਨ ਹੀ।
ਤੇ ਹਾਂਜੀ ਹਾਂਜੀ ਹਾਂਜੀ, ਤੂੰ ਚੂ ਜਾਂਦੇ ਆ ਤੇ ਲਾਏ ਲੋਏ ਦਵਾਈ ਦੂਈ ਮਲੀ ਆ ਤੇ ਹੁਣ ਇਹ ਵਿਚਾਰੀ ਥੋੜੀ ਬਾਲੀ ਇਹਨੇ ਸੁਰਤ ਕੀਤੀ ਆ।
ਹਾਂ ਆ ਚਲੋ ਕੁਝ ਕੇ ਹੱਥੋਂ ਤੋਂ ਚੰਗਾ ਫੇਰ ਲੂਗਾ।
ਤੇ ਕਿਸੇ ਵੀਰ ਨੂੰ ਦੇ ਦਾਂਗੇ, ਕੋਈ ਮਾਤੜ ਬੰਦਾ ਹੁੰਦਾ ਤੇ ਉਹਦਾ ਵੀ ਸਰ ਜੂਗਾ ਕੋਈ ਵਿਚਾਰੇ ਦਾ।
ਹਾਂ ਸਹੀ ਹੈ ਜੀ। ਲਿਆਓ ਵੀਰ ਤੋਰ ਦੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਤੇ
ਅੱਛਾ ਵੀਰ ਸਤਨਾਮ, ਨਾਲ ਦੀ ਨਾਲ ਹੀ ਦੱਸ ਦਈਏ ਆਪਾਂ ਦੇ ਕਿੰਨੇ ਦੀ ਦਵਾਂਗੇ?
ਸੰਧੂ ਸਾਹਿਬ ਆਪਾਂ 20,000 ਰੁਪਏ ਦੀ ਦੇ ਦਿਆਂਗੇ।
20 ਦੀ।
ਹਾਂਜੀ, ਹਾਂ, 20,000 ਰੁਪਏ ਦੀ ਦੇ ਦਿਆਂਗੇ।
ਅੱਛਾ
ਜੇ ਕੋਈ ਆਵੇ ਵੀਰ ਹੋਰ ਮਾਨਤਾਨ ਕਰ ਦਾਂਗੇ, 18 ਦੀ ਦੇ ਦਿਆਂਗੇ ਸੰਧੂ ਸਾਹਿਬ।
ਲਓ ਜੀ, ਲੈ
ਜੇ ਕੋਈ ਮਾਤੜ ਬੰਦਾ ਆਵੇ ਤੇ ਬੱਕਰੀ ਨਹੀਂ ਆਉਂਦੀ 18,000 ਦੀ।
ਨਹੀਂ ਆਉਂਦੀ ਗੀ। ਚੱਲ ਇਹ ਵੀ ਆ ਵੀ ਕੋਈ ਵੀਰ ਅੱਗੇ ਹੱਥ ਹੁੱਥ ਫੇਰਨ ਵਾਲਾ ਮਿਲ ਜੇ ਇਹਨੂੰ।
ਤੇ ਆਹੋ, ਤੇ ਨਾਲੇ ਸੱਜਰ ਆ ਹੱਥ ਫੇਰ ਜਿਹੜੇ ਨੇ ਜਿਹੜਾ ਵਾ ਵਧੀਆ ਸਾਰੀ ਜਾਣਾ ਕਿਸੇ ਦਾ ਡੰਗ।
ਸੱਜਰ ਆ ਤੇ ਉਹ ਨਾ ਹੋ ਜੇ ਕੰਮ ਕਿਤੇ ਨਹਿਲੇ ਵਾਲੀ ਦਹਿਲੇ ਵਾਲੀ, ਤੇ ਬਾਕੀ ਲਿਜਾਵੇ ਕੋਈ ਸੇਵਾ ਵਾਲਾ ਤੇ ਮੈਨੂੰ ਲੱਗਦਾ।
ਤੇ ਆ ਸੇਵਾ ਵਾਲਾ ਬਸ, ਜੇ ਨਾ ਵੀ ਅਸੀਂ ਛਡਾਈ ਆ ਤੇ ਕੋਈ ਗਾਂ ਤੇ ਵੀਰ ਸੇਵਾ ਵਾਲਾ ਕਰੇ ਤੇ ਉਹਦੇ ਘਰ ਜਾ ਕੇ ਇਹ ਲਹਿਰਾਂ ਬਹਿਰਾਂ ਕਰ ਦੂਗੀ।
ਆਹ ਬਿਲਕੁਲ ਬਿਲਕੁਲ, ਨਾਲੇ ਸਾਲ ਭਰ ਇਹ ਵੀ ਡੋਲੂ ਫੜਨ ਨਹੀਂ ਦਿੰਦੀ ਵੈਸੇ, ਤੇ ਸੇਵਾ ਕਰਨੀ ਪੈਣੀ ਨਾਲ ਦੀ ਨਾਲ।
ਤੇ 18,000 ਰੁਪਏ ਦਾ ਸੰਧੂ, ਹਾਂਜੀ ਹਾਂਜੀ, ਸੇਵਾ ਕਰਨੀ ਪੈਣੀ। 18,000 ਦਾ ਸੰਧੂ ਸਾਹਿਬ ਕੀ ਆਉਂਦਾ।
ਹਾਂ ਲੈ ਵੀ ਵੀਰ ਸਤਨਾਮ, ਨਗ ਅੱਜ ਆਪਣੇ ਕੋਲ ਇਹ ਸੀ 5
ਤੇ ਹਾਂਜੀ ਹਾਂਜੀ, ਬਾਕੀ ਸੰਧੂ ਸਾਹਿਬ ਇਹਦਾ ਜੇ ਇਹਦੇ ਕੋਈ ਵੀਡੀਓ ਚ ਅਸੀਂ ਆਖਣ ਡਏ, ਜੇ ਹੁਣ ਕੋਈ ਖੜਦਾ ਥੋੜੇ ਦਿਨਾਂ ਤੱਕ ਠੀਕ ਆ, ਜੇ ਅਸੀਂ ਸਾਂਭ ਲਈ ਫਿਰ ਮੁੱਲ ਇਹਦਾ ਹੋਰ ਹੋਊਗਾ।
ਆ, ਫਿਰ ਚਲੋ ਦੁੱਧ ਚੋ ਚਵਾ ਕੇ ਦੇਣਾ ਬੰਦਾ।
ਆਹੋ, ਫਿਰ ਇਹਦਾ ਚੋਚ ਪਾ ਕੇ ਸੂ ਪੈਂਦੀ ਤੇ ਫਿਰ ਇਹਦਾ ਮੁੱਲ ਹੋਰ ਹੋਊਗਾ।
ਹਾਂ ਨਾਲੇ ਰਾਜੀ ਕਰਦੇ ਜੇ ਨਾ, ਫਿਰ ਹੋਰ ਹੀ ਕਰ ਲਾਂਗੇ।
ਆਹੋ ਰਾਜੀ, ਫਿਰ ਤੇ ਅਸੀਂ ਆਪਦੀ ਲਾਵਾਂਗੇ ਵਾਹ ਫਿਰ ਇਹਨੂੰ।
ਹੁਣ ਤੁਹਾਡਾ ਵੀ ਵਪਾਰ ਦਾ ਕੰਮ ਹੈ, ਅੱਜ ਭਲਕਾ ਹੀ ਵੇਖ ਗਿਆ।
ਹਾਂਜੀ ਹਾਂਜੀ ਹਾਂਜੀ, ਅਸੀਂ ਤੇ ਆਨੇ ਜੇ ਆਈ ਤੇ ਚਲੋ 2-4 ਦਿਨਾਂ ਚ ਵਿਕ ਜੇ ਤੇ ਚਲੋ ਸਾਡੀ ਕੋਈ ਖੇਚਲ ਕਾ, ਅਸੀਂ ਤੋਂ ਜ਼ਿਆਦਾ ਨਫਾ ਨਹੀਂ ਲੈਣ ਡਏ, ਇਹ ਅਸੀਂ ਤੇ ਸਮਝਣ ਡਏ ਵੀ ਇਹਨੂੰ ਛੁਡਾ ਕੇ ਲਿਆਏ ਆ।
ਹਾਂ ਹਾਂ ਹਾਂ, ਛਡਾ ਕੇ ਲਿਆਂਦੀ।
ਆਹੋ,
ਲਓ ਦੋਸਤੋ, 18,000 ਦਾ ਪੀਸ ਮਿਲ ਜੂਗਾ ਲਾਸਟ ਦੇ ਵਿੱਚ, ਗੱਭਣ ਆ ਤੇ ਕਰਮਾਂ ਵਾਲੀਆਂ ਸਾਲ ਭਰ ਦੁੱਧ ਪਿਆ ਦੇਣਾ, ਕੋਈ ਹੱਥ ਹੁੱਥ ਚੰਗਾ ਮੇਰਾ ਵੀਰ ਕੇਅਰ ਕਰ ਲੇ। ਤੇ ਇਹ ਵਹਿੜਾਂ ਨੇ ਅੱਜ ਵੀਰ ਸਤਨਾਮ ਹੋਣਾ ਦੇ ਕੋਲ ਚਾਰੇ ਵਹਿੜਾਂ ਤਾਜ਼ੀਆਂ ਸੱਜਰ ਸੂਈਆਂ ਨੇ, ਦਿਨ ਪ੍ਰੋਪਰ ਤੇ ਨਾਲ ਨਾਲ ਦੁੱਧ ਤੁਹਾਨੂੰ ਦੱਸ ਦਿੱਤਾ। ਤੇ ਵੀਰ ਸਤਨਾਮ ਨੰਬਰ ਬੋਲ ਦਈਏ ਇੱਕ।
ਨੰਬਰ 94771 73002।
ਹਾਂਜੀ। ਠੀਕ ਹੈ ਜੀ।
ਹਾਂਜੀ, ਇਹ ਮੇਰਾ ਵਾ ਤੇ ਇਹ ਮੇਰੇ ਨਾਲ ਦਾ ਚਾਚੇ ਦਾ ਪੁੱਤ ਆ, ਇਹਦਾ ਨੰਬਰ ਵੀ ਆ ਸਕਰੀਨ ਤੇ ਦਿੰਨੇ ਆ, ਬੋਲਦੇ ਤੂੰ ਵੀ।
ਹਾਂ। ਹਾਂ, ਦੋ ਤੁਸੀਂ ਬੋਲ ਦਿਓ।
84025 84106।
ਠੀਕ ਹੈ ਜੀ। ਨਾਲ ਦੀ ਨਾਲ ਇਹ ਵੀ ਸ਼ੌਂਕ ਰੱਖਦੇ ਸੀ, ਆਂਦੇ ਵੀ ਜ਼ਰੂਰ ਪੂਰਾ ਕਰਨਾ।
ਹਾਂਜੀ ਹਾਂਜੀ, ਸ਼ੌਂਕ ਆ ਜੀ ਸਾਨੂੰ ਇਹ।
ਹਾਂ
ਬਾਕੀ ਗੱਡੀਆਂ ਦਾ ਕੰਮ ਜਿਹੜੇ ਵੀਰ ਵੀਡੀਓ ਵੇਖਦੇ ਹੋਣਗੇ ਜਾਣਦੇ ਆ ਸਾਰੇ, ਸਾਰਾ ਇਲਾਕਾ ਜਾਂਦਾ, ਟਰੱਕ ਹੁਣ ਵੀ ਹੈਗੇ ਆ ਤੇ ਗੱਡੀਆਂ ਦਾ ਹੀ ਕੰਮ ਸਾਡਾ ਸ਼ੁਰੂ ਤੋਂ ਹੀ 30 35 ਸਾਲ ਹੋ ਗਏ ਇਸੇ ਕੰਮ 'ਚ ਹੀ।
ਹਾਂ, ਬਿਲਕੁਲ। ਠੀਕ ਹੈ ਵੀਰ ਜੀ। ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਨਗ ਨੇ ਫਿਲਹਾਲ, ਪਸ਼ੂ ਆਉਂਦੇ ਰਹਿੰਦੇ ਇਸੇ ਕਿੱਲੇ ਦੇ ਉੱਪਰ। ਬਾਕੀ ਤੁਸੀਂ ਆਓ, ਆਪਣੀ ਚੋ ਕੇ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।